ਜਿਨ੍ਹਾਂ ਨੂੰ ਇਹ ਕਾਲੇ ਪਰਖਦਾ, ਉਹਨਾਂ ਨੇ ਧੌਣਾਂ ਲਹਾਈਆਂ ਨੇ। ਕਿਹੜੀਆਂ ਇਹਦੇ ਇਹਦੇ ਕੋਲੇ ਖੌਲੀਆਂ ਸੀ, ਕਿਹੜੀਆਂ ਨੂੰ ਇਹਨਾਂ ਬੂਟਾ ਸਿੰਘ ਨੇ ਪੱਠੇ ਪਾਏ ਨੇ? ਤੇਰੇ ਇੰਨੀਆਂ ਲੱਤਾਂ 'ਚ ਦਮ ਆ, ਫਿਰ ਜੇ ਤੇਰੇ ਪੱਟਾਂ ਦੇ ਵਿੱਚ ਇੰਨੇ ਹੀ ਦਮ ਆ, ਫਿਰ ਹੁਣ ਦੂਜੇ ਦਿਨ ਮਾਫੀਆਂ ਕਿਉਂ ਮੰਗਦਾ? ਬੋਲ ਕੇ ਸ਼ਬਦ ਆ, ਬਿਨਾਂ ਸਿਕਿਉਰਿਟੀ ਤੋਂ ਆ ਜਾ ਲੋਕਾਂ ਦੇ ਵਿੱਚ, ਦੱਸ ਦੇਣਗੇ ਤੈਨੂੰ ਵੱਡੇ ਸੂਰਮੇ ਨੂੰ। ਹੁਣ ਕਹੀ ਜਾਂਦਾ ਮੈਂ ਦਸਤਾਰ ਤੇ ਜੁੱਤੀਆਂ ਧਰ ਲੂੰ, ਮੈਂ ਫਲਾਨਾ, ਇਹਨੂੰ ਦਸਤਾਰ ਦੀ ਅਹਿਮੀਅਤ ਦਾ ਵੀ ਨਹੀਂ ਪਤਾ। ਬਈ ਹੁਣ ਤੂੰ ਮਾਫੀਆਂ ਮੰਗ ਕੇ ਕਹਿ ਰਿਹਾ ਕਿ ਮੈਂ ਤਾਂ ਸਿਰ ਦੇ ਉੱਤੇ ਜੁੱਤੀਆਂ ਰੱਖਣ ਨੂੰ ਤਿਆਰ ਆ, ਕਿ ਪਹਿਲਾਂ ਇਹੋ ਜਿਹੀ ਭਕਾਈ, ਇਹੋ ਜਿਹਾ ਬੋਲਦਾ ਕਿਉਂ ਆ? ਫੁਕਰਪੰਥੀ ਵਾਲਾ ਨੇਤਾ ਰਾਜਾ ਵੜਿੰਗ ਸਾਬਤ ਕਰੇ ਵੀ ਬੂਟਾ ਸਿੰਘ ਘਾਹ ਕਿੱਥੇ ਖੋਦਦਾ ਸੀ, ਕਿੱਥੇ ਇਹਨਾਂ ਦੀਆਂ ਮੈਸਾਂ ਨੂੰ ਉਹ ਘਾਹ ਪਾਉਂਦਾ ਸੀ। ਉਹ ਡਾਕਟਰ ਬੂਟਾ ਸਿੰਘ ਸੀ, ਪੀ ਐਚ ਡੀ ਕਰੀ ਵਿਅਕਤੀ ਨੂੰ ਕਹਿ ਰਿਹਾ ਕਿ ਘਾਹ ਖੋਤਣ ਵਾਲਾ ਕਾਲਾ। ਇਹ ਰਾਜਾ ਵੜਿੰਗ ਦਾ ਬਿਆਨ ਨਾ ਸਮਝਿਆ ਜਾਵੇ, ਇਹ ਕਾਂਗਰਸ ਦਾ ਬਿਆਨ ਆ। ਉਹਨੂੰ ਹਜੇ ਤੱਕ ਕਾਂਗਰਸ ਨੇ ਸੂਬਾ ਪ੍ਰਧਾਨਗੀ ਦੇ ਅਹੁਦੇ ਤੋਂ ਮੁਕਤ ਨਹੀਂ ਕੀਤਾ। ਜੇ ਕਾਂਗਰਸ ਇਸ ਬਿਆਨ ਨਾਲ ਸਹਿਮਤ ਨਾ ਹੁੰਦੀ ਤਾਂ ਇਹਦੀ ਸੂਬਾ ਪ੍ਰਧਾਨਗੀ ਤੋਂ ਹੁਣ ਤਾਈਂ ਛੁੱਟੀ ਹੋ ਜਾਣੀ ਚਾਹੀਦੀ ਸੀ। ਐਸਸੀ ਐਕਟ ਕਿਆ ਹੁੰਦਾ? ਜੇ ਤੁਹਾਨੂੰ ਸਾਹਮਣੇ ਵਾਲੀ ਬੰਦੇ ਦੀ ਜਾਤ ਦਾ ਪਤਾ, ਉਹਦੀ ਜਾਤੀ ਦਾ ਪਤਾ, ਤੁਸੀਂ ਉਹਦੇ ਨਾਲ ਹੀਨ ਭਾਵਨਾ ਕਰਦੇ ਹੋ ਸਿਰਫ ਅੱਖਾਂ ਤੇ ਇਸ਼ਾਰੇ ਨਾਲ, ਫਿਰ ਵੀ ਐਸਸੀ ਐਕਟ ਲੱਗਦਾ। ਕੱਲਾ ਬੋਲਣਾ ਜ਼ਰੂਰੀ ਨਹੀਂ, ਇਹਨਾਂ ਨੂੰ ਪਤਾ ਨਹੀਂ, ਇਹ ਚੌੜੇ ਹੋ ਕੇ ਬਸ ਮਾਈਕਾਂ ਤੇ ਖੜ ਕੇ ਬੋਲਣ ਵਾਲੇ ਨੇ, ਉਹ ਬੋਲ ਦਿੰਦੇ ਨੇ। ਚਰਚਾ ਫਿਰ ਆਪਦੀ ਲਵ ਮੈਰਿਜ ਕਰਾਈ ਕਿਵੇਂ ਕਰਾਈ ਆ ਉਹਦੀ ਕਰ ਲਿਆ ਕਰੇ ਵੀ ਮੈਂ ਕੀ ਕੀ ਗੁਲ ਖਿਲਾਏ ਸੀ। ਚਰਚਾ ਇਹ ਥੋੜੀ ਆ ਜਿਹੜਾ ਕੁਰਬਾਨੀਆਂ ਭਰਨ ਵਾਲਾ ਸਮਾਜ ਆ, ਕੁਰਬਾਨੀਆਂ ਦੇਣ ਵਾਲਾ ਸਮਾਜ ਆ, ਜਿਹੜਾ ਸ਼ਹੀਦੀਆਂ ਨੂੰ ਆਪਦੇ ਗਲਾਂ ਦੇ ਵਿੱਚ ਲਾਉਣ ਵਾਲੇ ਸਮਾਜ ਨੂੰ ਤੂੰ ਜਲੀਲ ਕਰੇ। ਆਪਦੀਆਂ ਕਰਤੂਤਾਂ ਦੱਸ ਦਿਆ ਕਰ ਵੀ ਮੈਂ ਇੱਥੋਂ ਤੱਕ ਕਿਵੇਂ ਆਇਆ, ਕੀ ਕੀ ਪਾਪੜ ਵੇਲੇ ਨੇ। ਜਿਨ੍ਹਾਂ ਨੂੰ ਤੂੰ ਕਾਲੇ ਪਰਖਦਾ, ਜਿਨ੍ਹਾਂ ਨੂੰ ਤੂੰ ਘਾਹ ਖੋਤਣ ਵਾਲੇ ਕਹਿਣਾ, ਦਸ਼ਮੇਸ਼ ਪਿਤਾ ਨਾਲ ਉਹਨਾਂ ਨੇ ਨਿਭਾਈ ਸੀ। ਸ਼੍ਰੋਮਣੀ ਸ਼ਹੀਦ ਬਾਬਾ ਜੀਵਨ ਸਿੰਘ ਮਜ਼੍ਹਬੀ ਸਿੱਖ ਕੌਮ ਦਾ ਸਾਡਾ ਸਰਮਾਇਆ, ਦਸ਼ਮੇਸ਼ ਪਿਤਾ ਨਾਲ ਅੰਤਮ ਸਾਹਾਂ ਤੱਕ ਨਿਭਾਈ। ਜੇ ਮੈਂ ਗੱਲ ਕਰਾਂ ਬਾਬਾ ਸੰਗਤ ਸਿੰਘ ਦੀ, ਬਹੁਤ ਵੱਡਾ ਸੂਰਮਾ ਹੋਇਆ ਸ਼ਡਿਊਲ ਕਾਸਟ ਸਮਾਜ ਦਾ, ਗੁਰੂਆਂ ਨਾਲ ਅੰਤਮ ਸਵਾਸ ਤੱਕ ਨਿਭਾਈ। ਜੇ ਮੈਂ ਗੱਲ ਬਾਬਾ ਵੀਰ ਸਿੰਘ ਦੀ ਕਰਾਂ, ਜੇ ਮੈਂ ਗੱਲ ਬਾਬਾ ਧੀਰ ਸਿੰਘ ਦੀ ਗੱਲ ਕਰਾਂ।
ਸਤਿ ਸ਼੍ਰੀ ਅਕਾਲ, rmb television ਦੇਖ ਰਹੇ ਹੋ, ਮੈਂ ਹਾਂ jass grewal. ਉਮੀਦ ਕਰਦਾ ਠੀਕ ਠਾਕ ਹੋਵੋਗੇ। ਅਮਰਿੰਦਰ ਸਿੰਘ ਰਾਜਾ ਵੜਿੰਗ ਪੰਜਾਬ ਕਾਂਗਰਸ ਦੇ ਪ੍ਰਧਾਨ, ਜਿਨ੍ਹਾਂ ਦਾ ਨਾਤਾ ਸੁਰਖੀਆਂ ਦੇ ਨਾਲ ਬਹੁਤ ਨੇੜੇ ਤੋਂ ਆ। ਪਿਛਲੇ ਦਿਨਾਂ ਦੇ ਵਿੱਚ ਇੱਕ ਬਿਆਨ ਦਿੱਤਾ ਜਾਂਦਾ ਹੈ ਦਲਿਤ ਭਾਈਚਾਰੇ ਨੂੰ ਟਾਰਗੇਟ ਕਰਕੇ, ਭਾਰਤ ਦੇ ਗ੍ਰਹਿ ਮੰਤਰੀ ਰਹੇ ਬੂਟਾ ਸਿੰਘ ਹੋਰਾਂ ਦੇ ਬਾਰੇ ਦੇ ਵਿੱਚ ਬਿਆਨ ਦਿੱਤਾ ਜਾਂਦਾ। ਉਹਨਾਂ ਦੇ ਜਾਤ ਤੇ ਟਿੱਪਣੀ ਕੀਤੀ ਜਾਂਦੀ ਹੈ, ਉਹਨਾਂ ਦੇ ਰੰਗ ਦੇ ਉੱਪਰ ਜਿਹੜੀ ਆ ਉਹ ਟਿੱਪਣੀ ਕੀਤੀ ਜਾਂਦੀ ਹੈ, ਜਿਸ ਤੋਂ ਬਾਅਦ ਦਲਿਤ ਭਾਈਚਾਰਾ ਉਹਨਾਂ ਦੇ ਖਿਲਾਫ ਹੁੰਦਾ, ਉਹਨਾਂ ਦੇ ਉੱਪਰ ਜਿਹੜਾ ਹੈਗਾ ਉਹ ਪਰਚਾ ਵੀ ਦਰਜ ਹੁੰਦਾ ਹੈ। ਇਸ ਬਾਬਤ ਗੱਲਬਾਤ ਕਰਾਂਗੇ, ਮੇਰੇ ਨਾਲ ਬਹੁਜਨ ਸਮਾਜ ਪਾਰਟੀ ਤੋਂ ਬਾਈ ਕੁਲਦੀਪ ਸਰਦੂਲਗੜ੍ਹ ਹੋਣਗੇ। ਸਭ ਤੋਂ ਪਹਿਲਾਂ ਸਵਾਗਤ ਕਰੀਏ, ਫਿਰ ਅਗਲੀ ਗੱਲ ਵਧਾਂਗੇ। ਕੁਲਦੀਪ ਬਾਈ, ਸਵਾਗਤ rmb television ਤੇ।
ਪਹਿਲਾਂ ਤਾਂ ਆਪ ਜੀ ਦੇ ਚੈਨਲ ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਸਵਾਗਤ, ਧੰਨਵਾਦ ਜੀ।
ਬਾਈ ਜੀ, ਮਤਲਬ ਕੀ ਕਹੋਗੇ ਇੱਕ ਉਸ ਪੱਧਰ ਦੇ ਇਨਸਾਨ ਦੇ ਲਈ ਜਿਹੜਾ ਐਮਐਲਏ ਵੀ ਜਿੱਤਿਆ, ਐਮਪੀ ਵੀ ਜਿੱਤਿਆ, ਲੋਕਾਂ ਨੇ ਜਿਤਾ ਕੇ ਭੇਜਿਆ, ਉਸ ਤੋਂ ਬਾਅਦ ਪੰਜਾਬ ਕਾਂਗਰਸ ਨੇ ਐਡਾ ਫਤਵਾ ਦਿੱਤਾ ਕਿ ਉਹਨੂੰ ਪੰਜਾਬ ਪ੍ਰਧਾਨ ਜਿਹੜਾ ਹੈਗਾ ਲਾਤਾ, ਉਹਨਾਂ ਦੇ ਮੂੰਹੋਂ ਐਸਾ ਬਿਆਨ ਉਹਨਾਂ ਦਲਿਤ ਭਾਈਚਾਰੇ ਦੇ ਲਈ, ਉਹ ਵੀ ਵੋਟਾਂ ਦੇ ਸਮੇਂ ਤੇ, ਕੀ ਲੱਗਦਾ ਸੋਭਦਾ ਆ?
ਜਿੰਨੀ ਨਿੰਦਿਆ ਕਰੀ ਜਾਵੇ ਉਨੀ ਘੱਟ ਆ।
ਸਾਨੂੰ ਤਾਂ ਇਹ ਪਤਾ ਹੀ ਆ ਕਿ ਇਹਨਾਂ ਦੀ ਮਾਨਸਿਕਤਾ ਇਸ ਤਰ੍ਹਾਂ ਦੀ ਹੈ। ਜਿਹੜੀ ਕਾਂਗਰਸ ਦੀ ਜਮਾਤ ਆ, ਇਹਨਾਂ ਦੀ ਮਾਨਸਿਕਤਾ ਸ਼ਡਿਊਲ ਕਾਸਟ ਸਮਾਜ ਲਈ ਇਸ ਤਰ੍ਹਾਂ ਦੀ ਸ਼ੁਰੂ ਤੋਂ ਆ। ਇਹ ਕੋਈ ਅੱਜ ਨਹੀਂ, ਕਾਫੀ ਵਾਰ ਦੇਖਿਆ ਕਿ ਇਹ ਇਸ ਤਰ੍ਹਾਂ ਦੀਆਂ ਘਿਨਾਉਣੀਆਂ ਹਰਕਤਾਂ ਖਾਸ ਕਰਕੇ ਰਾਜਾ ਵੜਿੰਗ ਕਰਦਾ। ਮੈਂ ਕਹਿ ਸਕਦਾ ਵੀ ਇੱਥੋਂ ਸਮਾਜ ਨੂੰ ਸੇਧ ਲੈ ਲੈਣੀ ਚਾਹੀਦੀ ਹੈ, ਸਿੱਖਣਾ ਚਾਹੀਦਾ ਕਿ ਐਡੀ ਭੈੜੀ ਟਿੱਪਣੀ ਕੀਤੀ ਹੋਵੇ ਤੇ ਹਜੇ ਤੱਕ ਇਹਨੂੰ ਅਹੁਦੇ ਤੋਂ ਮੁਕਤ ਨਹੀਂ ਕੀਤਾ ਕਾਂਗਰਸ ਨੇ, ਤਾਂ ਫਿਰ ਕੀ ਸਮਝੋਗੇ ਇਹਦੇ 'ਚ ਕਾਂਗਰਸ ਦਾ ਰੋਲ ਨਹੀਂ ਹੈਗਾ? ਜੇ ਕੋਈ ਵਿਅਕਤੀ ਕਾਂਗਰਸ ਦੇ ਅਹੁਦੇ ਤੇ ਰਹਿ ਕੇ ਉਹ ਸ਼ਡਿਊਲ ਕਾਸਟ ਸਮਾਜ ਨੂੰ ਇਸ ਤਰ੍ਹਾਂ ਜ਼ਲੀਲ ਕਰਦਾ, ਰੰਗ ਪਰਖਦਾ, ਪੱਠੇ ਪਾਉਣ ਵਾਲਾ ਪਤਾ ਨਹੀਂ ਕਿਆ ਕਿਆ ਕਹਿ ਰਿਹਾ, ਉਹਨੂੰ ਹਜੇ ਤੱਕ ਕਾਂਗਰਸ ਨੇ ਸੂਬਾ ਪ੍ਰਧਾਨਗੀ ਦੇ ਅਹੁਦੇ ਤੋਂ ਮੁਕਤ ਨਹੀਂ ਕੀਤਾ, ਤਾਂ ਮੈਂ ਮੰਨਣਾ ਕਿ ਇਹ ਕਾਂਗਰਸ ਹੀ ਕਹਾਉਣਾ ਚਾਹੁੰਦੀ ਹੈ। ਤੇ ਪਰ ਸਾਡਾ ਸਮਾਜ ਇਸ ਗੱਲ ਨੂੰ ਨਹੀਂ ਸਮਝ ਰਿਹਾ। ਸਾਹਿਬ ਸ਼੍ਰੀ ਕਾਂਸ਼ੀ ਰਾਮ ਕਿਹਾ ਕਰਦੇ ਸੀ ਕਿ ਪਹਿਲਾਂ ਤੁਸੀਂ ਆਪ ਬੰਦੇ ਬਣੋ, ਦੁਸ਼ਮਣ ਨੂੰ ਅਸੀਂ ਦੋ ਮਿੰਟਾਂ ਦੇ ਵਿੱਚੋਂ ਮੈਂ ਬੰਦੇ ਦਾ ਪੁੱਤ ਬਣਾ ਦਾਂਗਾ। ਪਹਿਲਾਂ ਤੁਸੀਂ ਆਪ ਬੰਦੇ ਬਣੋ, ਫਿਰ ਮੈਂ ਦੁਸ਼ਮਣ ਨੂੰ ਦੋ ਮਿੰਟਾਂ 'ਚ ਬੰਦੇ ਦਾ ਪੁੱਤ ਬਣਾ ਦਾਂਗਾ। ਸਾਡੇ ਬੰਦੇ ਜਿਹੜੇ ਆਪ ਹੀ ਬੰਦੇ ਨਹੀਂ ਬਣਦੇ, ਉਹੀ ਇਹਨਾਂ ਲੋਕਾਂ ਦੇ ਝੰਡੇ ਚੱਕਦੇ ਨੇ, ਉਹੀ ਇਹਨਾਂ ਦੀ ਜੈ ਜੈਕਾਰ ਕਰਦੇ ਨੇ। ਇਹ ਐਮ ਐਲ ਏ ਐਮ ਪੀ ਬਣ ਕੇ ਸਮਾਜ ਪ੍ਰਤੀ ਇਸ ਤਰ੍ਹਾਂ ਦੀਆਂ ਬੋਲੀਆਂ ਬੋਲਦੇ ਨੇ। ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਆ। ਇੱਕ ਬੂਟਾ ਸਿੰਘ ਜੀ ਜਿਹੜੇ ਗ੍ਰਹਿ ਮੰਤਰੀ ਰਹੇ ਨੇ, ਮੈਂ ਤੁਹਾਨੂੰ ਦੱਸ ਸਕਦਾ ਕਿ ਉਹ ਸਮਿਆਂ ਦੇ ਵਿੱਚ ਉਹਨਾਂ ਨੇ ਪੀ ਐਚ ਡੀ ਕਰੀ ਸੀ। ਬੂਟਾ ਸਿੰਘ ਨਹੀਂ, ਡਾਕਟਰ ਬੂਟਾ ਸਿੰਘ, ਉਹ ਡਾਕਟਰ ਬੂਟਾ ਸਿੰਘ ਸੀ। ਪੀ ਐਚ ਡੀ ਕਰੀ ਵਿਅਕਤੀ ਨੂੰ ਕਹਿ ਰਿਹਾ ਕਿ ਘਾਹ ਖੋਤਣ ਵਾਲਾ, ਕਾਲਾ। ਮੈਂ ਇਹ ਕਹਿ ਸਕਦਾ ਕਿ ਜੇ ਪੀ ਐਚ ਡੀ ਕਰੀ ਹੋਏ ਵਿਅਕਤੀ ਜਿਹੜਾ ਦੇਸ਼ ਦਾ ਗ੍ਰਹਿ, ਮੈਂ ਕਹਿਣਾ ਗ੍ਰਹਿ ਵਿਭਾਗ ਦਾ ਮੰਤਰੀ ਰਿਹਾ ਹੋਵੇ, ਤੁਸੀਂ ਕਹਿੰਦੇ ਵੀ ਚੋਣ, ਬੂਟਾ ਸਿੰਘ ਇੱਕ ਇਹੋ ਜਿਹੀ ਸ਼ਖਸੀਅਤ ਸੀ, ਉਹਨੇ ਅਦਰ ਸਟੇਟਾਂ 'ਚ ਵੀ ਚੋਣਾਂ ਜਿੱਤੀਆਂ ਬਾਈ ਜੀ, ਬੀਕਾਨੇਰ ਚੋਣ ਲੜੇ, ਉੱਥੋਂ ਜਿੱਤੇ। ਪਰ ਇਸ ਤਰ੍ਹਾਂ ਇੱਕ ਉਹਨਾਂ ਨੂੰ ਕਹਿ ਕੇ ਜਲੀਲ ਕਰਨਾ ਕਿ ਉਹ ਪੱਠੇ ਪਾਉਂਦੇ ਸੀ, ਉਹ ਸਮਿਆਂ ਦੇ ਵਿੱਚ ਪੀ ਐਚ ਡੀ ਬੰਦੇ ਨੇ ਕਰ ਲੈਣੀ, ਪੜਿਆ ਕਿਹੜੀਆਂ ਇਹਦੇ ਇਹਦੇ ਕੋਲੇ ਖੌਲੀਆਂ ਸੀ, ਕਿਹੜੀਆਂ ਨੂੰ ਇਹਨਾਂ ਬੂਟਾ ਸਿੰਘ ਨੇ ਪੱਠੇ ਪਾਏ ਨੇ। ਇਹ ਜਾਣ ਬੁੱਝ ਕੇ ਸ਼ਡਿਊਲ ਕਾਸਟ ਸਮਾਜ ਨੂੰ ਬਦਨਾਮ ਕਰਨ ਤੇ ਲੱਗੇ ਹੋਏ ਲੋਕ ਨੇ। ਇਹ ਮੈਂ ਕਹਿ ਸਕਦਾ ਕਿ ਸਮੇਂ-ਸਮੇਂ ਤੇ ਇਸ ਤਰ੍ਹਾਂ ਇਹ ਕਰਦੇ ਰਹਿੰਦੇ ਨੇ, ਕਿਉਂਕਿ ਇਹ ਸਾਡੇ ਜਿਹੜੇ ਸਮਾਜ ਨੂੰ, ਸ਼ਡਿਊਲ ਕਾਸਟ ਨੂੰ ਦੱਸਣਾ ਚਾਹੁੰਦੇ ਨੇ ਕਿ ਸਾਡੀ ਨਜ਼ਰ ਦੇ ਵਿੱਚ ਤੁਹਾਡੀ ਕੀ ਅਹਿਮੀਅਤ ਆ। ਮੈਂ ਪਿਛਲੀ ਦਿਨ ਹੀ ਦੇਖਿਆ, ਇਹ ਤੁਸੀਂ ਰਾਜਾ ਵੜਿੰਗ ਦੀ ਗੱਲ ਚੱਕੀ ਆ, ਸਮੇਂ-ਸਮੇਂ ਤੇ ਪਹਿਲਾਂ ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਸੀ ਕਿ ਆ ਗਰੀਬ ਘਰਾਂ ਦੇ ਜਿੱਤ ਕੇ ਆ ਗਏ, ਪਤਾ ਨਹੀਂ ਵਿਧਾਨ ਸਭਾ 'ਚ ਕਿਹੋ ਜਿਹਾ ਮਟੀਰੀਅਲ ਇਕੱਠਾ ਹੋ ਗਿਆ। ਨਵਜੋਤ ਸਿੰਘ ਸਿੱਧੂ ਜਦੋਂ ਕਾਂਗਰਸ ਦਾ ਪ੍ਰਧਾਨ ਸੀ, ਉਹਨੇ ਕਿਹਾ ਸੀ ਕਿ ਅਰਬੀ ਘੋੜੇ ਤੇ ਗਧਿਆਂ ਦਾ ਬਹੁਤ ਅੰਤਰ ਹੁੰਦਾ। ਜਦੋਂ ਕਾਂਗਰਸ ਦਾ ਪ੍ਰਧਾਨ ਸੁਨੀਲ ਜਾਖੜ ਸੀ, ਉਹਨੇ ਕਿਹਾ ਸੀ ਕਿ ਪੈਰਾਂ ਦੀਆਂ ਜੁੱਤੀਆਂ ਸਿਰ ਤੇ ਉੱਤੇ ਚੱਕ ਲਈਆਂ, ਇਸ ਕਰਕੇ ਕਾਂਗਰਸ ਹਾਰੀ ਹੈ। ਮੈਂ ਕਹਿ ਸਕਦਾ ਵੀ ਕਾਂਗਰਸ ਦੇ ਪ੍ਰਧਾਨ ਸਮੇਂ-ਸਮੇਂ ਤੇ ਬੋਲਦੇ ਨੇ ਤੇ ਉਦੋਂ ਚੰਨੀ ਵਰਗਿਆਂ ਦਾ ਵੀ ਮੂੰਹ ਨਹੀਂ ਖੁੱਲਿਆ, ਕਿਉਂਕਿ ਕਾਂਗਰਸ ਨੇ ਸੀਐਮ ਬਣਾਤਾ, ਉਹ ਰਿਮੋਟ ਉਹਨਾਂ ਦੇ ਹੱਥ 'ਚ ਹੁੰਦਾ। ਉਹ ਬਣਾਉਣ ਤੋਂ ਬਾਅਦ ਇਹ ਉਹਦਾ ਦੁਖਾਂਤ ਸੀ ਕਿ ਅਸੀਂ ਉਸ ਮੌਕੇ ਕਾਂਗਰਸ ਦਾ ਪ੍ਰਧਾਨ ਸੁਨੀਲ ਜਾਖੜ ਸੀ, ਉਹ ਬੋਲਿਆ ਸੀ ਕਿ ਪੈਰਾਂ ਦੀਆਂ ਜੁੱਤੀਆਂ ਸਿਰ ਤੇ ਜੇ ਰੱਖਾਂਗੇ ਤਾਂ ਆਹੀ ਹਾਲ ਹੋਊਗਾ। ਤਾਂ ਮੈਂ ਕਹਿਣਾ ਚਾਹਣਾ ਕਿ ਸਮੇਂ-ਸਮੇਂ ਤੇ ਸੂਬੇ ਦਾ ਮੁੱਖ ਮੰਤਰੀ ਭਗਵੰਤ ਮਾਨ ਉਹ ਵਿਧਾਨ ਸਭਾ ਦੇ ਵਿੱਚ ਬੋਲਿਆ। ਕਿਆ ਬੋਲਿਆ? ਇੱਕ ਸ਼ਡਿਊਲ ਕਾਸਟ ਵਿਧਾਇਕ ਨੇ ਕਿਹਾ ਕਿ ਤੁਹਾਡੀ ਪਾਰਟੀ ਨੇ ਚੋਣ ਮੈਨੀਫੈਸਟੋ 'ਚ ਵਾਅਦਾ ਕੀਤਾ ਸੀ ਕਿ ਜੇ ਅਸੀਂ ਸੱਤਾ ਦੇ ਵਿੱਚ ਆਉਣੇ ਆ ਤਾਂ ਡਿਪਟੀ ਸੀਐਮ ਸ਼ਡਿਊਲ ਕਾਸਟ ਸਮਾਜ 'ਚ ਹੋਊਗਾ। ਤਾਂ ਉਹ ਕਹਿੰਦਾ ਇਹਨੂੰ ਦੌਰਾ ਪੈ ਗਿਆ, ਇਹ ਇਹਨੂੰ ਮਿਰਗੀ ਦਾ ਦੌਰਾ ਪੈ ਗਿਆ, ਇਹਨੂੰ ਜੁੱਤੀ ਸੰਘਾਓ, ਜੁੱਤੀ ਇਹਦੇ ਨੱਕ ਨਾਲ ਜੁੱਤੀ ਲਾਓ। ਇਹ ਪੰਜਾਬ ਦਾ ਸੀਐਮ ਕਹਿ ਰਿਹਾ, ਨਵਜੋਤ ਸਿੰਘ ਸਿੱਧੂ ਬੋਲ ਰਿਹਾ, ਪ੍ਰਤਾਪ ਸਿੰਘ ਬਾਜਵਾ ਬੋਲ ਰਿਹਾ, ਸੁਨੀਲ ਜਾਖੜ ਬੋਲ ਰਿਹਾ। ਤਾਂ ਫਿਰ ਇਹ ਸਮਾਜ ਸਾਡਾ ਇਕੱਠਾ ਕਿਉਂ ਨਹੀਂ ਹੋ ਰਿਹਾ? ਮੈਂ ਰਾਜਾ ਰਾਜਾ ਵੜਿੰਗ ਜੀ ਨੂੰ ਇਹਨਾਂ ਦੱਸਣਾ ਚਾਹੂੰਗਾ ਕਿ ਬੋਲਣ ਤੋਂ ਪਹਿਲਾਂ ਸ਼ਰਮ ਕਰ ਲਿਆ ਕਰ। ਜੇ ਫਿਰ ਤੇਰੇ ਇੰਨੀਆਂ ਲੱਤਾਂ 'ਚ ਦਮ ਆ, ਫਿਰ ਜੇ ਤੇਰੇ ਪੱਟਾਂ ਦੇ ਵਿੱਚ ਇੰਨੇ ਹੀ ਦਮ ਆ, ਫਿਰ ਹੁਣ ਦੂਜੇ ਦਿਨ ਮਾਫੀਆਂ ਕਿਉਂ ਮੰਗਦਾ? ਬੋਲ ਕੇ ਸ਼ਬਦ ਆ, ਬਿਨਾਂ ਸਿਕਿਉਰਿਟੀ ਤੋਂ ਆ ਜਾ ਲੋਕਾਂ ਦੇ ਵਿੱਚ, ਦੱਸ ਦੇਣਗੇ ਤੈਨੂੰ ਵੱਡੇ ਸੂਰਮੇ ਨੂੰ। ਤੂੰ ਉਹੀ ਰਾਜਾ ਵੜਿੰਗ ਆ, ਤੂੰ ਉਹੀ ਰਾਜਾ ਵੜਿੰਗ ਆ। ਯਾਦ ਕਰ, ਅਕਾਲੀ ਦਲ ਦੀ ਸਰਕਾਰ ਦੇ ਵਿੱਚ ਇੱਕ ਬਹੁਤ ਵੱਡਾ ਤਸਕਰ ਨਸ਼ੇ ਦਾ ਸਰਸੇ ਤੋਂ ਗ੍ਰਿਫਤਾਰ ਕੀਤਾ ਸੀ। ਸਰਸਾ ਹਰਿਆਣੇ ਦੇ ਵਿੱਚ ਆ, ਉੱਥੋਂ ਗ੍ਰਿਫਤਾਰ ਕੀਤਾ ਸੀ। ਮਾਨਸਾ ਭੁਪਿੰਦਰ ਸਿੰਘ ਖਟੜਾ ਐਸਐਸਪੀ ਸੀ ਤੇ ਉਹਨੇ ਸ਼ਰੇਆਮ ਇਹਦਾ ਨਾਮ ਲਿਆ ਸੀ ਵਿੱਚ ਤੇ ਬਿਲਕਦਾ ਸੀ। ਉਦੋਂ ਵੀ ਮੇਰੀ ਜੱਗਬਾਣੀ ਅਖਬਾਰ ਦੇ ਵਿੱਚ ਸਟੇਟਮੈਂਟ ਲੱਗੀ ਸੀ ਕਿ ਇਹ ਹੁਣ ਕਿ ਬਾਦਲਾਂ ਦੇ ਮਗਰ ਭੱਜਿਆ ਫਿਰਦਾ, ਕਿਉਂ ਆਪਸ ਵਿੱਚ ਸਾਰੇ ਇਹ ਇਕੱਠੇ ਹੁੰਦੇ ਨੇ, ਕਦੇ ਕਿਸੇ ਕੋਲੇ ਇਹ ਪੁਲਿਸ ਦਾ ਆ ਕੇ ਮਾਨਸਾ ਜ਼ਿਲ੍ਹੇ ਦਾ ਸਾਹਮਣਾ ਕਰੇ। ਇਹਨੂੰ ਬੁਲਾਇਆ ਗਿਆ ਸੀ, ਚੀਕਾਂ ਮਾਰਦਾ ਸੀ, ਤਸਕਰਾਂ ਨੇ ਸ਼ਰੇਆਮ ਇਹਦਾ ਨਾਮ ਲਿਆ ਸੀ। ਪੁਰਾਣਾ ਰਿਕਾਰਡ ਚੱਕ ਕੇ ਦੇਖ ਲਓ। ਸਾਰੇ ਪੁੱਠੇ ਅੱਜ ਸੂਬੇ ਦੀ ਸਰਕਾਰ ਦੇ ਖਿਲਾਫ ਇਹਦੀ ਜ਼ੁਬਾਨ ਬੰਦ ਆ, ਕਿਉਂਕਿ ਬੱਸਾਂ ਦੀਆਂ ਜਿਹੜੇ ਬੜੇ ਬੜੇ ਘਟਾਲੇ ਕੀਤੇ ਨੇ ਉਹ ਉਹ ਫਾਈਲਾਂ ਹਮੇਸ਼ਾ ਲਈ ਖਾਮੋਸ਼ ਰਹਿਣ। ਸੂਬਾ ਸਰਕਾਰ ਦੀ ਖਿਲਾਫ ਬੋਲਣ ਦੀ ਬਜਾਏ ਸ਼ਡਿਊਲ ਕਾਸਟ ਸਮਾਜ ਜਿਹਦਾ ਇਤਿਹਾਸ ਦੇ ਵਿੱਚ ਮੈਂ ਕਹਿਣਾ ਕੁਰਬਾਨੀਆਂ ਨਾਲ ਭਰਿਆ ਪਿਆ ਇਤਿਹਾਸ, ਮੈਂ ਰਾਜਾ ਵੜਿੰਗ ਨੂੰ ਦੱਸਣਾ ਚਾਹਣਾ ਕਿ ਜਦੋਂ ਤੁਹਾਡੇ ਬਜ਼ੁਰਗ ਦਸ਼ਮੇਸ਼ ਪਿਤਾ ਨੂੰ ਛੱਡ ਕੇ ਭੱਜੇ ਸੀ ਨਾ, ਉਹ ਤਾਂ ਹੁਣੇ ਵੀ ਨਹੀਂ ਨਾਲ ਗਏ ਹੀ ਨਹੀਂ ਹੋਣੇ। ਉਦੋਂ ਜਿਨ੍ਹਾਂ ਨੂੰ ਤੂੰ ਕਾਲੇ ਪਰਖਦਾ, ਜਿਨ੍ਹਾਂ ਨੂੰ ਤੂੰ ਘਾਹ ਖੋਤਣ ਵਾਲੇ ਕਹਿਣਾ, ਦਸ਼ਮੇਸ਼ ਪਿਤਾ ਨੇ ਉਹਨਾਂ ਦਸ਼ਮੇਸ਼ ਪਿਤਾ ਨਾਲ ਉਹਨਾਂ ਨੇ ਨਿਭਾਈ ਸੀ। ਜੇ ਮੈਂ ਗੱਲ ਕਰਾਂ ਸ਼੍ਰੋਮਣੀ ਸ਼ਹੀਦ ਬਾਬਾ ਜੀਵਨ ਸਿੰਘ ਮਜ਼੍ਹਬੀ ਸਿੱਖ ਕੌਮ ਦਾ ਸਾਡਾ ਸਰਮਾਇਆ, ਦਸ਼ਮੇਸ਼ ਪਿਤਾ ਨਾਲ ਅੰਤਮ ਸਾਹਾਂ ਤੱਕ ਨਿਭਾਈ। ਜੇ ਮੈਂ ਗੱਲ ਕਰਾਂ ਬਾਬਾ ਸੰਗਤ ਸਿੰਘ ਦੀ, ਉਹ ਵੀ ਇੱਕ ਬਹੁਤ ਵੱਡਾ ਸੂਰਮਾ ਹੋਇਆ ਸ਼ਡਿਊਲ ਕਾਸਟ ਸਮਾਜ ਦਾ, ਗੁਰੂਆਂ ਨਾਲ ਅੰਤਮ ਸਵਾਸ ਤੱਕ ਨਿਭਾਈ। ਜੇ ਮੈਂ ਗੱਲ ਬਾਬਾ ਵੀਰ ਸਿੰਘ ਦੀ ਕਰਾਂ, ਜੇ ਮੈਂ ਗੱਲ ਬਾਬਾ ਧੀਰ ਸਿੰਘ ਦੀ ਗੱਲ ਕਰਾਂ, ਮੈਂ ਗੱਲ ਬਾਬਾ ਮਨੀ ਸਿੰਘ ਦੀ ਕਰਾਂ, ਮੈਂ ਗੱਲ ਬਾਬਾ ਮੋਤੀ ਮਹਿਰਾ ਜੀ ਦੀ ਕਰਾਂ ਕਿ ਜਿਹੜੇ ਪਿਛੜੀਆਂ ਸ਼੍ਰੇਣੀਆਂ ਦੇ ਵਿੱਚੋਂ ਹੋ ਕੇ ਗੁਰੂਆਂ ਨਾਲ ਨਿਭਾਈ। ਇਹ ਤਾਂ ਗੁਰੂਆਂ ਨੂੰ ਇਹਨਾਂ ਦੇ ਜਿਹੜੇ ਮੈਂ ਕਹਿ ਸਕਦਾ ਪੁਰਜਵ ਸੀ ਇਹਨਾਂ ਦੇ, ਉਹ ਤਾਂ ਗੁਰੂਆਂ ਨੂੰ ਛੱਡ ਛੱਡ ਕੇ ਭੱਜੇ ਹੋਏ ਲੋਕ ਨੇ, ਜਿਨ੍ਹਾਂ ਨੂੰ ਇਹ ਕਾਲੇ ਪਰਖਦਾ ਉਹਨਾਂ ਨੇ ਧੌਣਾਂ ਲਹਾਈਆਂ ਨੇ। ਇਸ ਕਰਕੇ ਮੈਂ ਤੁਹਾਡੇ ਚੈਨਲ ਤੇ ਕਹਿਣਾ ਚਾਹਣਾ ਕਿ ਇਹ ਰਾਜਾ ਵੜਿੰਗ ਦਾ ਬਿਆਨ ਨਾ ਸਮਝਿਆ ਜਾਵੇ, ਇਹ ਕਾਂਗਰਸ ਦਾ ਬਿਆਨ ਆ। ਕਾਂਗਰਸ ਦੱਸਣਾ ਚਾਹੁੰਦੀ ਆ ਕਿ ਤੁਸੀਂ ਕਿਸ, ਅੱਜ ਵੀ ਕਾਂਗਰਸ ਦੇ ਦਿਮਾਗ ਦੇ ਵਿੱਚ, ਕਿਉਂਕਿ ਜੇ ਕਾਂਗਰਸ ਇਸ ਬਿਆਨ ਨਾਲ ਸਹਿਮਤ ਨਾ ਹੁੰਦੀ ਤਾਂ ਇਹਦੀ ਸੂਬਾ ਪ੍ਰਧਾਨਗੀ ਤੋਂ ਹੁਣ ਤਾਈਂ ਛੁੱਟੀ ਹੋ ਜਾਣੀ ਚਾਹੀਦੀ ਸੀ। ਕਿਉਂ ਨਹੀਂ ਕੀਤੀ? ਕੀ ਕਹਾਉਣਾ ਚਾਹੁੰਦੀ ਆ? ਇੱਕ ਐਡੇ ਵੱਡੇ ਨੇਤਾ ਜਿਹੜੇ ਰਹੇ ਨੇ, ਇੰਨੇ ਪੜ੍ਹੇ ਲਿਖਿਆਂ ਨੂੰ ਇਹ ਘਾਹ ਖੋਤਣ ਵਾਲਾ, ਇਹ ਰੰਗ ਦਾ ਵਤੀਰਾ ਦੱਸੀ ਜਾਂਦਾ ਕਿ ਕਾਲਾ ਫਲਾਨਾ ਇਮਕਾ ਢਿਮਕਾ। ਇਹਨਾਂ ਦੀ ਮਾਨਸਿਕਤਾ ਬੜੀ ਗੰਦੀ ਆ। ਤੇ ਹੁਣ ਕਹੀ ਜਾਂਦਾ ਮੈਂ ਦਸਤਾਰ ਤੇ ਜੁੱਤੀਆਂ ਧਰ ਲੂੰ, ਮੈਂ ਫਲਾਨਾ। ਇਹਨੂੰ ਦਸਤਾਰ ਦੀ ਅਹਿਮੀਅਤ ਦਾ ਵੀ ਨਹੀਂ ਪਤਾ। ਬਈ ਹੁਣ ਤੂੰ ਮਾਫੀਆਂ ਮੰਗ ਕੇ ਕਹਿ ਰਿਹਾ ਕਿ ਮੈਂ ਤਾਂ ਸਿਰ ਦੇ ਉੱਤੇ ਜੁੱਤੀਆਂ ਰੱਖਣ ਨੂੰ ਤਿਆਰ ਆ, ਕਿ ਪਹਿਲਾਂ ਇਹੋ ਜਿਹੀ ਭਕਾਈ, ਇਹੋ ਜਿਹਾ ਬੋਲਦਾ ਕਿਉਂ ਆ? ਫੁਕਰਪੰਥੀ ਵਾਲਾ ਨੇਤਾ ਇਹ। ਇਹਦੇ ਸ਼ਹਿ ਦੇ ਵਿੱਚ ਪਿਛਲੀਆਂ ਤੁਸੀਂ ਰਿਕਾਰਡ ਚੱਕ ਲਓ, ਮੈਂ ਇਸ ਗੱਲ ਦਾ ਦੇਣਦਾਰ ਬੈਠਿਆ। ਆ ਜਿਓ, ਮੈਂ ਦੱਸ ਦਾਂਗਾ ਸਾਰੇ ਅੰਕੜਿਆਂ ਦੇ ਤਹਿਤ ਕਿ ਇਹਦਾ ਨਾਮ ਵਿੱਚ ਆਇਆ ਸੀ ਨਸ਼ੇ ਦੇ ਵਿੱਚ, ਚਿੱਟੇ ਦੇ ਵਿੱਚ, ਨਸ਼ੇ ਦੇ ਵਿੱਚ ਨਾਮ ਆਇਆ ਸੀ ਇਹਦਾ। ਉਦੋਂ ਇਹ ਬਾਦਲਾਂ ਦੇ ਗੋਡੀ ਹੱਥ ਆਪਸ ਵਿੱਚ ਮਿਲੇ ਹੋਏ ਨੇ। ਬਾਦਲਾਂ ਨੇ ਉਸ ਸਮੇਂ ਦੀ ਫੇਵਰ ਕੀਤੀ ਤਾਂ ਇਹ ਬਚਿਆ ਸੀ ਮਾਨਸਾ ਕੇਸ ਦੇ ਵਿੱਚੋਂ, ਜਿਹੜਾ ਸਰਸੇ ਤੋਂ ਵੱਡਾ ਤਸਕਰ ਨਸ਼ੇ ਦਾ ਚੱਕਿਆ ਸੀ।
ਜਿਵੇਂ ਤੁਸੀਂ ਵੜਿੰਗ ਸਾਹਿਬ ਦੀ ਮੁਆਫੀ ਦੀ ਗੱਲ ਕਰਦੇ ਹੋ, ਵੜਿੰਗ ਸਾਹਿਬ ਇੱਕ ਚੀਜ਼ ਹੋਰ ਵੀ ਕਹਿੰਦੇ ਨੇ, ਜਿਵੇਂ ਮੈਂ ਪਹਿਲਾਂ ਵੀ ਕਿਹਾ ਸ਼ੁਰੂਆਤ ਦੇ ਵਿੱਚ ਕਿ ਸੁਰਖੀਆਂ ਦੇ ਵਿੱਚ ਰਹਿੰਦੇ ਨੇ, ਉਹ ਕਹਿੰਦੇ ਨੇ ਕਿ ਮੈਂ ਹਮੇਸ਼ਾ ਚਰਚਾ ਦੇ ਵਿੱਚ ਰਹਿਣਾ, ਚਰਚਾ ਕਹਿੰਦੇ ਮੇਰੇ ਨਾਲ ਜੁੜੀ ਹੋਈ ਹੈ, ਚਰਚਾ ਮੇਰੇ ਨਾਲ ਕਹਿੰਦੇ ਬਣੀ ਰਹਿੰਦੀ ਹੈ। ਕਿਸੇ ਪਿਛਲੀ interview ਦੇ ਵਿੱਚ ਉਹ ਕਹਿੰਦੇ ਵੀ ਨਜ਼ਰ ਆਉਂਦੇ ਨੇ, ਜਿਹੜੇ ਉਹਨਾਂ ਇਹਨਾਂ ਦੇ ਐਮਪੀ ਜਦੋਂ ਚੋਣ ਲੜਦੇ ਨੇ ਉਹਦੀ interview ਹੈ।
ਚਰਚਾ ਫਿਰ ਆਪਦੀ ਲਵ ਮੈਰਿਜ ਕਰਾਈ ਕਿਵੇਂ ਕਰਾਈ ਆ ਉਹਦੀ ਕਰ ਲਿਆ ਕਰੇ ਵੀ ਮੈਂ ਕੀ ਕੀ ਗੁਲ ਖਿਲਾਏ ਸੀ। ਚਰਚਾ ਇਹ ਥੋੜੀ ਆ ਜਿਹੜਾ ਕੁਰਬਾਨੀਆਂ ਭਰਨ ਵਾਲਾ ਸਮਾਜ ਆ, ਕੁਰਬਾਨੀਆਂ ਦੇਣ ਵਾਲਾ ਸਮਾਜ ਆ, ਜਿਹੜਾ ਸ਼ਹੀਦੀਆਂ ਨੂੰ ਆਪਦੇ ਗਲਾਂ ਦੇ ਵਿੱਚ ਲਾਉਣ ਵਾਲੇ ਸਮਾਜ ਨੂੰ ਤੂੰ ਜਲੀਲ ਕਰੇ। ਆਪਦੀਆਂ ਕਰਤੂਤਾਂ ਦੱਸ ਦਿਆ ਕਰ ਵੀ ਮੈਂ ਇੱਥੋਂ ਤੱਕ ਕਿਵੇਂ ਆਇਆ, ਕੀ ਕੀ ਪਾਪੜ ਵੇਲੇ ਨੇ। ਜੇ ਚੈਨਲ ਤੇ ਬੋਲ ਕੇ ਦੱਸ ਦਈਏ ਤਾਂ ਬੜੀਆਂ ਕਈ ਉਹਦੇ ਚਮਚਿਆਂ ਨੂੰ ਬੜੀਆਂ ਮਿਰਚਾਂ ਲੱਗਣਗੀਆਂ ਕਿ ਇੱਥੋਂ ਤੱਕ ਕਿਵੇਂ ਪਹੁੰਚਿਆ। ਆਪਦੇ ਵਾਰੀ ਦੱਸ ਦਿਆ ਕਰੇ। ਉਹ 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 ਇੱਕ ਭਾਈਚਾਰੇ ਪ੍ਰਤੀ ਇਸ ਤਰ੍ਹਾਂ ਦੀ ਟਿੱਪਣੀ ਕਰਦਾ, ਮੈਂ ਕਹਿਣਾ ਇਹਦਾ ਬਾਈਕਾਟ ਕਰਨਾ ਚਾਹੀਦਾ ਕਾਂਗਰਸ ਪਾਰਟੀ ਦਾ। ਤੇ ਕਾਂਗਰਸ ਪਾਰਟੀ ਨੂੰ ਮੇਰੀ ਮੰਗ ਆ ਕਿ ਜਲਦੀ ਤੋਂ ਜਲਦੀ ਇਹਨੂੰ ਸੂਬੇ ਦੇ ਪ੍ਰਧਾਨਗੀ ਅਹੁਦੇ ਤੋਂ ਮੁਕਤ ਕਰੇ। ਨਾ ਕਰੂਗਾ ਨਾ ਕਰੂ ਕਾਂਗਰਸ ਪਾਰਟੀ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜਿੱਥੇ ਵੀ ਰਾਜਾ ਵੜਿੰਗ ਆਊਗਾ, ਸ਼ਡਿਊਲ ਕਾਸਟ ਸਮਾਜ ਉਹਦਾ ਵਿਰੋਧ ਕਰੂ। ਇਹ ਨਹੀਂ ਕਿਉਂਕਿ ਇਹ ਆਪਸ ਵਿੱਚ, ਮੈਂ ਫਿਰ ਕਹਿਣਾ, ਜੇ ਸੂਬਾ ਸਰਕਾਰ ਇਹਦੇ ਨਾਲ ਨਾ ਮਿਲੀ ਹੋਵੇ ਤਾਂ ਇਹਦੀ ਬੱਸਾਂ ਦੀਆਂ ਬਾਡੀਆਂ ਜਿਹੜੀਆਂ ਪੰਜਾਬ ਸਟੇਟ ਛੱਡ ਕੇ, ਹਰਿਆਣਾ ਛੱਡ ਕੇ ਰਾਜਸਥਾਨ ਤੋਂ ਲੱਗੀਆਂ, ਉਹਦੀ ਜਾਂਚ ਹਜੇ ਤਾਈਂ ਕਿਉਂ ਨਹੀਂ ਹੋ ਰਹੀ? ਭਗਵੰਤ ਮਾਨ ਜੀ ਇਕੱਲੇ ਫੋਕੇ ਡਰਾਬੇ ਕਿਉਂ ਮਾਰਦੇ ਨੇ ਵੀ ਮੇਰੇ ਕੋਲੇ ਤੇਰੀਆਂ ਫਾਈਲਾਂ ਨੇ, ਉਹ ਚਾਬੀ ਜੀ ਰੱਖੀ ਬੈਠੇ ਨੇ, ਤਾਂ ਉਹ ਜਨਤਕ ਕਿਉਂ ਨਹੀਂ ਕਰਦੇ, ਕਾਰਵਾਈ ਕਿਉਂ ਨਹੀਂ ਕਰਦੇ? ਇਸ ਕਰਕੇ ਆਪਸ ਵਿੱਚ ਇਹਨਾਂ ਦੀਆਂ ਸੈਟਿੰਗਾਂ ਡੈਟਿੰਗਾਂ ਨੇ।
ਤੁਹਾਨੂੰ ਮਾਨਸਿਕਤਾ ਕੀ ਲੱਗਦੀ ਹੈ ਇਸ ਚੀਜ਼ ਦੇ ਪਿੱਛੇ? ਜਿਵੇਂ ਤੁਸੀਂ ਚਰਨਜੀਤ ਸਿੰਘ ਚੰਨੀ ਹੋਰਾਂ ਤੇ ਵੀ ਸਵਾਲ ਖੜੇ ਕੀਤੇ ਕਿ ਉਹ ਵੀ ਪਹਿਲੇ ਸਮਿਆਂ ਦੇ ਵਿੱਚ ਉਹ ਉਹਨਾਂ ਦੇ ਵੱਲੋਂ ਵੀ ਕੁਛ ਇਸ ਤੇ ਚੀਜ਼ ਤੇ ਟਿੱਪਣੀ ਨਹੀਂ ਹੋਈ। ਮਾਨਸਿਕਤਾ ਕੀ ਲੱਗਦੀ ਹੈ ਜੇਕਰ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਗੱਲ ਕਰੀ, ਹਾਲਾਂਕਿ ਉਦੋਂ ਅਗਲੇ ਦਿਨ ਉਹ ਮੁਆਫੀ ਵੀ ਮੰਗ ਲੈਂਦੇ ਨੇ, ਉਸ ਤੋਂ ਬਾਅਦ ਇਹ ਵੀ ਕਹਿੰਦੇ ਨੇ ਕਿ ਮੈਂ ਆਪਣੀ ਪੱਗ ਦੇ ਉੱਪਰ ਉਹਨਾਂ ਦੀਆਂ ਜੁੱਤੀਆਂ ਬੂਟਾ ਸਿੰਘ ਦੀਆਂ ਰੱਖੂੰਗਾ, ਮੈਂ ਤਾਂ ਇੰਨਾ ਸਤਿਕਾਰ ਕਰਦਾ, ਆਦਰ ਕਰਦਾ। ਉਹ ਕਹਿੰਦੇ ਨੇ ਮੈਂ ਤਾਂ ਇਹ ਕਿਹਾ ਸੀ ਕਿ ਮਤਲਬ ਜਾਤ ਪਾਤ ਕਾਂਗਰਸ ਪਾਰਟੀ ਜਿਹੜੀ ਉਹ ਨਹੀਂ ਪਰਖਦੀ। ਤੁਸੀਂ ਮਾਨਸਿਕਤਾ ਕੀ ਪਰਖਦੇ ਹੋ, ਕੈਸੀ ਮਾਨਸਿਕਤਾ ਦੇ ਨਾਲ ਇਹ ਬਿਆਨ ਦਿੱਤਾ ਗਿਆ?
ਮਨੂਵਾਦੀ ਮਾਨਸਿਕਤਾ, ਜਿਹੜੇ ਮਨੂ ਨੇ ਜਾਤਾਂ ਦੇ ਵਿੱਚ ਅਸੀਂ ਚਾਰ ਹਜ਼ਾਰ ਜਾਤਾਂ ਦੇ ਵਿੱਚ ਵੰਡੇ ਆ, ਉਹ ਉਹੀ ਫਿਰ ਫਿਰ ਮਤਲਬ ਕਿ ਮੈਂ ਤਾਂ ਕਹਿ ਸਕਦਾ ਵੀ ਕਾਂਗਰਸ ਦੇ ਪ੍ਰਧਾਨ ਦੇ ਮੂੰਹੋਂ ਇਹ ਬਿਆਨ ਕਿਉਂ ਨਿਕਲਦਾ? ਕਾਂਗਰਸ ਦਾ ਸੂਬਾ ਪ੍ਰਧਾਨ ਸੀ ਪਿਛਲੇ ਟਾਈਮ ਸੁਨੀਲ ਜਾਖੜ, ਅੱਜ ਕੱਲ੍ਹ ਬੀਜੇਪੀ 'ਚ ਨੇ, ਉਹਨੇ ਵੀ ਇਹੀ ਕਿਹਾ ਸੀ ਕਿ ਪੈਰਾਂ ਦੀਆਂ ਜੁੱਤੀਆਂ ਸਿਰ ਤੇ ਚੱਕ ਲਈਆਂ। ਤਾਂ ਹੁਣ ਰਾਜਾ ਵੜਿੰਗ ਜਿਹੜਾ ਆਪਣਾ ਸੌਰੀ ਪ੍ਰਤਾਪ ਸਿੰਘ ਬਾਜਵਾ ਜਿਹੜਾ ਵਿਰੋਧੀ ਧਿਰ ਦਾ ਨੇਤਾ, ਉਹ ਅਰਬੀ ਤੇ ਗਧਿਆਂ ਦੀ ਗੱਲ ਕਰਦਾ, ਅਰਬੀ ਘੋੜੇ ਤੇ ਗਧਿਆਂ ਦਾ ਕਹਿੰਦਾ ਬਹੁਤ ਅੰਤਰ ਹੁੰਦਾ, ਬੜਾ ਫਰਕ ਹੁੰਦਾ। ਇਹ ਇਹੀ ਇਹ ਗੱਲਾਂ ਕਿਉਂ ਕਰਦੇ ਨੇ? ਕਿਉਂਕਿ ਕਾਂਗਰਸ ਇੱਕ ਮਨੂ ਨੂੰ ਲੈ ਕੇ ਚੱਲੀ ਹੋਈ ਆ, ਮਨੂ ਸਿਮਰਤੀ ਤੇ ਇਹ ਕੰਮ ਕਰ ਰਹੀ ਆ। ਸਾਡਾ ਸਮਾਜ ਇਸ ਨੂੰ ਨਹੀਂ ਸਮਝ ਰਿਹਾ ਤੇ ਮੈਂ ਇਹ ਗੱਲ ਕਹਿ ਸਕਦਾ ਕਿ ਇਸ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਇਸ ਇਸ ਚੀਜ਼ ਦੇ ਉੱਪਰ ਚਰਨਜੀਤ ਸਿੰਘ ਚੰਨੀ ਦੀ ਟਿੱਪਣੀ ਟਿੱਪਣੀ ਹੁਣ ਤੱਕ ਜਾਂ ਉਸ ਤਰ੍ਹਾਂ ਦੇ ਨਾਲ ਖੁੱਲ੍ਹ ਕੇ ਨਾ ਬੋਲਣਾ, ਉਸ ਚੀਜ਼ ਨੂੰ ਤੁਸੀਂ ਕਿਵੇਂ ਦੇਖਦੇ ਹੋ? ਕਿਉਂਕਿ ਦਲਿਤ ਸੀਐਮ ਉਹਨਾਂ ਦੇ ਵੱਲੋਂ ਬਣਾਇਆ ਗਿਆ, ਲੋਕਾਂ ਦੇ ਵਿੱਚ ਛਵੀ ਬਹੁਤ ਚੰਗੀ ਹੈ। ਜੇਕਰ ਚਰਨਜੀਤ ਚੰਨੀ ਦੀ ਕਾਂਗਰਸੀ ਲੀਡਰਾਂ ਦੀ ਗੱਲ ਕਰੀਏ ਨਾ ਤਾਂ ਉਹਨਾਂ ਦੇ ਵਿੱਚੋਂ ਚਰਨਜੀਤ ਚੰਨੀ ਦੀ ਛਵੀ ਬਹੁਤ ਵਧੀਆ ਕਿ ਦਲਿਤ ਲੀਡਰ ਰਹੇ, ਬਹੁਤ ਵਧੀਆ ਕੰਮ ਚਾਹੇ ਕਿਸਾਨਾਂ ਦੇ ਲਈ, ਕਿਸੇ ਵੀ ਭਾਈਚਾਰੇ ਦੇ ਲਈ ਬਹੁਤ ਵਧੀਆ ਕੀਤੇ, ਪਰ ਉਹਨਾਂ ਦੇ ਦਲਿਤ ਭਾਈਚਾਰੇ ਤੇ ਐਸਾ ਬਿਆਨ ਉਹਨਾਂ ਤੇ ਚਰਨਜੀਤ ਸਿੰਘ ਚੰਨੀ ਦੀ ਪੂਰਨ ਰੂਪ ਦੇ ਵਿੱਚ ਚੁੱਪੀ ਰਹਿਣੀ, ਉਹਨੂੰ ਕਿਵੇਂ ਦੇਖਦੇ ਹੋ?
ਚਰਨਜੀਤ ਚੰਨੀ ਮਤਲਬ ਕਿ ਮੈਂ ਕਹਿ ਸਕਦਾ ਕਿ ਇੱਕ ਡੈਮੋ ਬਣਾ ਕੇ ਕਾਂਗਰਸ ਉਹਨੂੰ ਪੇਸ਼ ਕਰਦੀ ਆ ਕਿ ਆਹ ਦੇਖੋ ਆਹ ਸਾਡਾ ਬੰਦਾ, ਉਹ ਵੀ ਮਿਲੇ ਇਹਨਾਂ ਨਾਲ ਹੀ ਆ। ਕਿਉਂਕਿ ਸਾਹਿਬ ਸ਼੍ਰੀ ਕਾਂਸ਼ੀ ਰਾਮ ਕਿਹਾ ਕਰਦੇ ਸੀ ਕਿ ਇਹ ਸਾਨੂੰ ਕੁਰਸੀ ਦੇ ਸਕਦੇ ਨੇ, ਪਾਵਰ, ਸਾਡਾ ਬੰਦਾ ਪਾਵਰ ਇੰਜੋਏ ਨਹੀਂ ਕਰ ਸਕਦਾ, ਪਾਵਰ ਨਹੀਂ ਵਰਤ ਸਕਦਾ, ਉਹ ਸਿਰਫ ਉਹ ਉੱਥੇ ਵੀ ਰਹਿ ਕੇ ਉਹਨੂੰ ਸੀਰੀ ਦੇ ਹਾਲਾਤਾਂ ਵਾਂਗੂ ਹੀ ਸਾਹਮਣਾ ਕਰਨਾ। ਤੁਸੀਂ ਦੇਖਿਆ ਨਹੀਂ ਕਿ ਜੇ ਬੰਦੇ ਤੇ ਕੋਈ ਜ਼ੁਲਮ ਹੋ ਜੇ ਉਹ ਕਿਹਦੇ ਕੋਲੇ ਜਾਊਗਾ? ਐਸਐਸਪੀ ਕੋਲੇ, ਆਈਪੀਐਸ, ਜਾਂ ਕੋਈ ਹੋਰ ਜ਼ੁਲਮ ਹੁੰਦਾ ਤਾਂ ਉਹ ਆਈਏਐਸ ਕੋਲੇ ਜਾਊ। ਆਈਪੀਐਸ ਬਾਈ ਪੂਰਨ ਦੀ ਗਿਆਰਾਂ ਦਿਨ ਮੁਰਦ ਘਾਟ ਦੇ ਵਿੱਚ ਲਾਸ਼ ਪਈ ਰਹੀ ਹੈ, ਸਾਰੇ ਵਿਰੋਧੀਆਂ ਦੇ ਨਾਂ ਲਿਖ ਕੇ ਜਿਨ੍ਹਾਂ ਨੇ ਉਹਨੂੰ ਮਜਬੂਰ ਕੀਤਾ, ਇੱਕ ਆਈਪੀਐਸ ਅਫਸਰ ਤੇ ਉਹਦੇ ਘਰ ਵਾਲੀ ਆਈਏਐਸ, ਉਲਟਾ ਉਹ ਤੇ ਹੀ ਪਰਚਾ ਦੇਤਾ। ਇਹ ਇੱਥੇ ਪਤਾ ਲੱਗਦਾ ਕਿ ਆਈਪੀਐਸ ਤੇ ਆਈ ਆਈਪੀਐਸ ਤੇ ਆਈਏਐਸ ਨੂੰ ਵੀ ਜਾਤ ਦਾ ਇਹ ਜਿਹੜਾ ਜਿੰਨ ਆ ਇਹ ਨਿਕਲ ਗਿਆ। ਤੁਸੀਂ ਕਿੰਨੀ ਮਰਜ਼ੀ ਤਰੱਕੀ ਕਰ ਲਓ, ਆ ਚਾਰ ਸ਼ਬਦ ਤੁਸੀਂ ਆਪਦੇ ਮੱਥੇ ਤੋਂ ਨਹੀਂ ਲਾਹ ਸਕਦੇ, ਇਹ ਮਨੂ ਦੇ ਦੇਣ ਦੇਣਾ। ਤਾਂ ਮੈਂ ਇਹ ਸਮਾਜ ਨੂੰ ਇਹ ਕਹਿਣਾ ਚਾਹਾਂਗਾ ਕਿ ਕਿੰਨਾ ਕਿੰਨਾ ਤੋਂ ਜ਼ਲੀਲ ਹੋਣਾ। ਜਿਹੜੀ ਤੁਸੀਂ ਚੰਨੀ ਦੀ ਗੱਲ ਕਰੀ ਕਿ ਚੰਨੀ ਨੇ ਬੜਾ ਚੰਗਾ ਕਰਿਆ, ਤੁਹਾਡਾ ਨਜ਼ਰੀਆ ਹੋ ਸਕਦਾ ਹੈ, ਸਾਡਾ ਨਜ਼ਰੀਆ ਨਹੀਂ ਹੈਗਾ। ਕਿਉਂਕਿ ਚਰਨਜੀਤ ਚੰਨੀ ਜਦੋਂ ਸੀਐਮ ਸੀ ਉਦੋਂ ਸਾਡੇ ਬੱਚਿਆਂ ਦੀ ਸਭ ਤੋਂ ਵੱਧ ਸਕਾਲਰਸ਼ਿਪ ਰੋਕੀ ਗਈ। ਉਹਦੇ ਵਿੱਚ ਵੱਡਾ ਘਟਾਲਾ ਕਿਹਨੇ ਕੀਤਾ? ਸਾਧੂ ਸਿੰਘ ਧਰਮਸੋਤ ਨੇ।
ਜਿਹੜਾ ਸਜ਼ਾ ਵੀ ਦੋਸ਼ੀ ਵੀ ਪਾਇਆ ਗਿਆ, ਜੇਲ੍ਹ ਚੱਲ ਜੇਲ੍ਹਾਂ 'ਚ ਵੀ ਜਾ ਕੇ ਆਇਆ, ਤਾਂ ਚਰਨਜੀਤ ਚੰਨੀ ਦੀ ਉਹਦੇ ਉਹਦੇ ਪ੍ਰਤੀ ਜ਼ੁਬਾਨ ਕਿਉਂ ਨਹੀਂ ਖੁੱਲੀ? ਉਹਦੇ ਉਹਦੇ ਖਿਲਾਫ ਕਾਰਵਾਈ ਕਿਉਂ ਨਹੀਂ ਕੀਤੀ? ਸਾਡੇ ਮੈਂ ਕਹਿਣਾ ਲੱਖ ਤੋਂ ਵੱਧ ਪੰਜਾਬ ਦੇ ਵਿੱਚ ਸਕਾਲਰਸ਼ਿਪ ਵਾਲੇ ਜਿਹੜੇ ਬੱਚੇ ਪੜ੍ਹ ਰਹੇ ਸੀ, ਉਹਨਾਂ ਦੀਆਂ ਡਿਗਰੀਆਂ ਕਾਲਜ ਵਾਲਿਆਂ ਨੇ ਗਹਿਣੇ ਰੱਖ ਲਈਆਂ ਵੀ ਫੀਸ ਭਰੋ ਫੇਰ ਦੇਵਾਂਗੇ। ਇਹ ਸਿਰਫ ਇੱਕ ਮੌਖਟਾ ਇਹਨਾਂ ਨੇ ਪਾਇਆ ਹੋਇਆ ਕਿ ਅਸੀਂ ਤੁਹਾਡੇ ਆ, ਇਹ ਕੁਝ ਵੀ ਨਹੀਂ ਕਰ ਸਕਦੇ। ਹੁਣ ਆਹ ਦੇਖਿਆ ਜਿਹੜੇ ਤਿੰਨ ਚਾਰ ਕਾਂਗਰਸ ਦੇ ਵਿੱਚ ਸ਼ਡਿਊਲ ਕਾਸਟ ਨੇਤਾ, ਜਦੋਂ ਮਾਫੀ ਮੰਗ ਲਈ, ਜਦੋਂ ਮਾਫੀ ਮੰਗ ਮਾਫੀ ਨਾਲ ਗੱਲ ਸਾਰੀ ਨਿਬੜ ਗਈ। ਪਹਿਲਾਂ ਤੁਸੀਂ ਅਗਲੇ ਦੀ ਜਮਾ ਖੇਹ ਕਰ ਦੋ, ਇੱਕ ਦਸਤਾਰ ਲਾ ਦੋ, ਇਸ ਤਰ੍ਹਾਂ ਦੇ ਰੰਗ ਦੀ ਮੈਂ ਕਹਿੰਦਾ ਨਸਲਕੁਸ਼ੀ ਕਰੋ ਤੁਸੀਂ, ਰੰਗ ਦੇ ਪ੍ਰਤੀ ਘਾਹ ਖੋਤਣ, ਫਿਰ ਸਾਬਤ ਕਰੇ ਰਾਜਾ ਸਿੰਘ, ਰਾਜਾ ਵੜਿੰਗ ਸਾਬਤ ਕਰੇ ਵੀ ਬੂਟਾ ਸਿੰਘ ਘਾਹ ਕਿੱਥੇ ਖੋਦਦਾ ਸੀ, ਕਿੱਥੇ ਇਹਨਾਂ ਦੀਆਂ ਮੈਸਾਂ ਨੂੰ ਉਹ ਘਾਹ ਪਾਉਂਦਾ ਸੀ। ਉੱਠ ਕੇ ਹਰੇਕ ਬੰਦਾ ਮਤਲਬ ਕਿ ਬਿਆਨ ਦੇਣ ਲੱਗ ਜਾਂਦਾ, ਪੂਰੀ ਗੱਲ ਦਾ ਪਤਾ ਨਹੀਂ ਇਹਨਾਂ ਨੂੰ। ਵੀਰ ਜੀ ਫਿਰ ਕਹਿੰਦੇ ਅਸੀਂ ਤਾਂ ਮਜ਼੍ਹਬੀ ਸਿੱਖ ਕਿਹਾ, ਇਹਨਾਂ ਨੂੰ ਐਸਸੀ ਐਕਟ ਦੀ ਪਰਿਭਾਸ਼ਾ ਹੀ ਨਹੀਂ ਪਤਾ ਕਿ ਐਸਸੀ ਐਕਟ ਕਿਆ ਹੁੰਦਾ। ਜੇ ਤੁਹਾਨੂੰ ਸਾਹਮਣੇ ਵਾਲੀ ਬੰਦੇ ਦੀ ਜਾਤ ਦਾ ਪਤਾ, ਉਹਦੀ ਜਾਤੀ ਦਾ ਪਤਾ, ਤੁਸੀਂ ਉਹਦੇ ਨਾਲ ਹੀਨ ਭਾਵਨਾ ਕਰਦੇ ਹੋ ਸਿਰਫ ਅੱਖਾਂ ਤੇ ਇਸ਼ਾਰੇ ਨਾਲ, ਫਿਰ ਵੀ ਐਸਸੀ ਐਕਟ ਲੱਗਦਾ। ਕੱਲਾ ਬੋਲਣਾ ਜ਼ਰੂਰੀ ਨਹੀਂ। ਤੁਸੀਂ ਇੱਕ ਤੁਹਾਨੂੰ ਪਤਾਗਾ ਉਸ ਬੰਦਾ ਉਹ ਉਹ ਮਤਲਬ ਕਿ ਐਸਸੀ ਕਮਿਊਨਿਟੀ ਨੂੰ ਬਲੌਕ ਕਰਦਾ ਉਹਦੇ ਵਿੱਚ, ਤਾਂ ਉਹਦੇ ਲਈ ਅਸੀਂ ਉਹਨੂੰ ਮਤਲਬ ਕਿ ਮਾਨਸਿਕ ਤੌਰ ਤੇ ਜ਼ਲੀਲ ਕਰਦੇ ਹਾਂ, ਉਹਨੂੰ ਜਾਣਬੁੱਝ ਕੇ ਪਰੇਸ਼ਾਨ ਕਰਦੇ ਹਾਂ ਅਪਰ ਕਾਸਟ ਵਾਲਾ, ਤਾਂ ਉਹ ਵੀ ਐਸਸੀ ਐਕਟ ਆ। ਇਹਨਾਂ ਨੂੰ ਪਤਾ ਨਹੀਂ, ਇਹ ਚੌੜੇ ਹੋ ਕੇ ਬਸ ਮਾਈਕਾਂ ਤੇ ਖੜ੍ਹ ਕੇ ਬੋਲਣ ਵਾਲੇ ਨੇ, ਉਹ ਬੋਲ ਦਿੰਦੇ ਨੇ। ਤੇ ਮੈਂ ਕਾਂਗਰਸ ਤੋਂ ਤੁਹਾਡੇ ਚੈਨਲ ਰਾਹੀਂ ਮੰਗ ਕਰਦਾ ਕਿ ਜਿਹੜੇ ਮੈਂ ਤਾਂ ਚੰਨੀ ਵਰਗੇ ਨੂੰ ਸੀਰੀ ਕਹੂੰਗਾ, ਉਹ ਇੱਕ ਡੈਣੀ ਜਿਹੜਾ ਕਹਿੰਦਾ ਮੈਂ ਮਜ਼੍ਹਬੀ ਸਿੱਖ ਸਮਾਜ ਚੋਂ ਮੁੱਖ ਮੰਤਰੀ ਬਣਾਓ। ਚਲੋ ਮੰਗਣਾ ਤਾਂ ਹਰੇਕ ਦਾ ਫਰਜ਼ ਬਣਦਾ, ਪਰ ਹੁਣ ਹੁਣ ਉਲਟੇ ਉਹ ਰਾਜਾ ਵੜਿੰਗ ਦੇ ਵਕੀਲ ਬਣੇ ਖੜੇ ਨੇ ਵੀ ਮਾਫੀ ਮੰਗ ਲਈ। ਮੈਂ ਕਹਿ ਸਕਦਾ ਕਿ ਐਸਸੀ ਐਕਟ ਦਾ ਭਾਵੇਂ ਦੀ ਪਰਚਾ ਹੋਇਆ, ਪਰ ਹਜੇ ਤੱਕ ਗ੍ਰਿਫਤਾਰੀ ਨਹੀਂ ਹੋਈ। ਇਹ ਇਸ ਦੀ ਗ੍ਰਿਫਤਾਰੀ ਕਰਕੇ ਇਹਨੂੰ ਅੰਦਰ ਸਿੱਟ ਕੇ ਜੇਲ੍ਹਾਂ ਦੇ ਵਿੱਚ ਮਤਲਬ ਕਿ ਇੱਕ ਸੇਧ ਦਿੱਤੀ ਜਾ ਸਕਦੀ ਹੈ ਕਿ ਹੋਰ ਵਿਅਕਤੀ ਇਸ ਤਰ੍ਹਾਂ ਦਾ ਯਤਨ ਨਾ ਕਰੇ।
ਲੱਗਦਾ ਕਿ ਪਛਤਾਵਾ ਹੈ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ, ਜਿਸ ਤਰ੍ਹਾਂ ਦੇ ਨਾਲ ਉਹਨਾਂ ਦੇ ਉੱਪਰ ਪਰਚਾ ਹੁੰਦਾ, ਉਸ ਤੋਂ ਬਾਅਦ ਫਿਰ ਉਹਨਾਂ ਦੇ ਸਾਥੀ ਨੇ ਜੋ ਉਹ ਵੀ ਬੋਲਦੇ ਨੇ ਕਿ ਹੁਣ ਭਾਈ ਮਾਫੀ ਮੰਗ ਲਈ, ਪਰਚੇ ਦੇ ਵਿੱਚ ਵੀ ਹੱਥ ਜੋੜ ਕੇ ਕਹਿੰਦੇ ਨੇ, ਫਿਰ ਸਿਰ ਤੇ ਜੁੱਤੀਆਂ ਧਰਨ ਦੀ ਗੱਲ ਵੀ ਕਰਦੇ ਨੇ। ਲੱਗਦਾ ਹੈ ਕਿ ਫਲੋ ਫਲੋ ਦੇ ਵਿੱਚ ਜਾਂ ਜੋਸ਼ ਜੋਸ਼ ਦੇ ਵਿੱਚ ਬਿਆਨ ਜਿਹੜਾ ਹੈਗਾ ਉਦੋਂ ਦਿੱਤਾ ਗਿਆ, ਉਸ ਤੋਂ ਬਾਅਦ ਪਛਤਾਵਾ ਹੈ, ਲੱਗਦਾ ਕਿ ਅਸਲ 'ਚ ਪਛਤਾਵਾ ਹੈ?
ਗਲਤੀ ਦੀ ਮਾਫੀ ਹੁੰਦੀ ਹੈ, ਸਾਜ਼ਿਸ਼ ਦੀ ਮਾਫੀ ਨਹੀਂ ਹੁੰਦੀ। ਇਹ ਬਿਆਨ ਸਾਜ਼ਿਸ਼ ਤਹਿਤ ਦਿੱਤਾ ਗਿਆ ਹੈਗਾ। ਇਹੀ ਬਿਆਨ ਸੁਨੀਲ ਜਾਖੜ ਜਦੋਂ ਕਾਂਗਰਸ ਦਾ ਪ੍ਰਧਾਨ ਸੀ ਉਹਨੇ ਦਿੱਤਾ ਸੀ, ਇਹੀ ਬਿਆਨ ਪ੍ਰਤਾਪ ਸਿੰਘ ਬਾਜਵਾ ਦੇ ਰਿਹਾ ਹੈਗਾ। ਤਾਂ ਫੇਰ ਇਹਨਾਂ ਇਹ ਚੀਜ਼ ਦੀ ਜਿਹੜੀ ਸਾਜ਼ਿਸ਼ਾਂ ਰਚ ਕੇ ਇਹ ਸਮਾਜ ਦੇ ਹੌਸਲੇ ਤੋੜਦੇ ਨੇ, ਸਮਾਜ ਨੂੰ ਜ਼ਲੀਲ ਕਰਨ ਦੀ ਕੋਸ਼ਿਸ਼ ਕਰਦੇ ਨੇ, ਸਾਜ਼ਿਸ਼ਾਂ ਦੀ ਕਾਹਦੀ ਮਾਫੀ ਹੈ?
ਹੁਣ ਅਸੀਂ ਗੁਰੂ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ, ਉਹ ਦੋਸ਼ੀ ਮੈਂ ਕਹਿਣਾ ਨਰਕਾਂ ਨੂੰ ਜਾਣਗੇ, ਦੇਣੀ ਤਾਂ ਕੁਦਰਤ ਨੇ ਵੀ ਸਜ਼ਾ। ਸਰਕਾਰਾਂ ਅੱਜ ਤਾਈਂ ਭੱਜੀਆਂ ਹੋਈਆਂ। ਆਮ ਆਦਮੀ ਪਾਰਟੀ ਜਿਹੜੀ ਕਹਿੰਦੀ ਸੀ, ਮੈਂ ਕਹਿ ਸਕਦਾ ਗੁਰੂ ਗ੍ਰੰਥ ਸਾਹਿਬ ਨਾਲ ਧੋਖਾ ਕਰ ਗਈ, ਅੱਜ ਤੱਕ ਉਹ ਦੋਸ਼ੀ ਨਹੀਂ ਫੜੇ ਗਏ। ਕਿਉਂ ਨਹੀਂ ਫੜੇ ਗਏ? ਇਹਨਾਂ ਨੇ ਵਾਅਦਾ ਕੀਤਾ ਸੀ ਕਿ ਸੱਤਾ ਆਊਗੀ, ਸੱਤਾ ਨੂੰ ਚਾਰ ਸਾਲ ਹੋ ਗਏ, ਮਤਲਬ ਕਿ ਮਤਲਬ ਕਿ ਹੰਢਾ ਰਹੇ ਨੇ ਜਾਂ ਉਹਦਾ ਆਨੰਦ ਲੈ ਰਹੇ ਨੇ ਜਾਂ ਉਹਦਾ ਮੰਤਰੀ ਪਦ ਦੇ ਅਹੁਦਿਆਂ ਤੇ ਐਮ ਐਲ ਏ ਬਣੇ ਬੈਠੇ ਨੇ, ਤੇ ਅੱਜ ਵੀ ਇਹ ਦੱਸ ਦੇਣ ਕਿਹੜਾ ਦੋਸ਼ੀ ਫੜਿਆ ਇਹਨਾਂ ਨੇ।
ਹੰਢਾ ਰਹੇ ਸੱਤਾ ਹੰਢਾ ਰਹੇ।
ਅੱਜ ਹਰੇਕ ਔਰਤ ਨਾਲ ਝੂਠਾ ਵਾਅਦਾ ਕੀਤਾ ਸੀ ਕਿ ਮੈਂ ਕਹਿ ਸਕਦਾ ਸੂਬੇ ਦਾ ਮੁੱਖ ਮੰਤਰੀ ਅੱਜ ਚਾਰ ਸਾਲ ਤੋਂ ਇੱਕ ਅੱਧਾ ਮਹੀਨਾ ਹੀ ਘੱਟ ਹੋਊਗਾ ਸਤਾ ਸਰਕਾਰ ਨੂੰ। ਚਾਰ ਸਾਲ ਦੇ ਵਿੱਚ ਜੇ ਗੱਲ ਕਰ ਲਈਏ, ਚਾਰ ਨੂੰ ਗੁਣਾ ਕਰ ਲਈਏ ਅੜਤਾਲੀ, ਬਾਰਾਂ ਮਹੀਨੇ ਸਾਲ ਦੇ ਵਿੱਚ ਹੁੰਦੇ ਨੇ ਤੇ ਚਾਰ ਸਾਲਾਂ ਦੇ ਵਿੱਚ ਅੜਤਾਲੀ ਮਹੀਨੇ ਹੋ ਗਏ। ਹਰੇਕ ਔਰਤ ਦਾ ਅੜਤਾਲੀ ਹਜ਼ਾਰ ਦਾ ਕਰਜ਼ਈ ਆ ਸੂਬੇ ਦਾ ਮੁੱਖ ਮੰਤਰੀ। ਵੋਟ ਮੰਗਣ ਤੋਂ ਪਹਿਲਾਂ ਔਰਤ ਦੇ ਖਾਤੇ ਦੇ ਵਿੱਚ, ਹਰੇਕ ਔਰਤ ਦੇ ਖਾਤੇ ਦੇ ਵਿੱਚ ਅੜਤਾਲੀ ਹਜ਼ਾਰ ਪਾਵੇ ਨੇ ਚੋਣ ਮੈਨੀਫੈਸਟੋ 'ਚ ਵਾਅਦੇ ਕੀਤੇ ਸੀ। ਹੁਣ ਹਜੇ ਇੱਕ ਸਾਲ ਰਹਿ ਗਿਆ, ਹਜੇ ਗੱਲਾਂ ਕਰੀ ਜਾਂਦੇ ਨੇ ਕਿ ਅਸੀਂ ਸ਼ੁਰੂ ਕਰਾਂਗੇ। ਹਜੇ ਸ਼ੁਰੂ ਤੁਸੀਂ ਉਦੋਂ ਕਰਿਓ ਜਦੋਂ ਦੋ ਮਹੀਨੇ ਰਹਿ ਗਏ, ਹਜੇ ਸ਼ੁਰੂ ਕਰਨ ਦੀ ਕਿਆ ਲੋੜ ਆ? ਫਿਰ ਇਹਨਾਂ ਨੇ ਕਿਹਾ ਸੀ ਕਿ ਮੁਕੰਮਲ ਕਿਸਾਨਾਂ ਦਾ ਕਰਜ਼ਾ ਮਾਫ ਕਰ ਦਾਂਗੇ। ਕਿਸਾਨਾਂ ਦਾ ਕਰਜ਼ਾ ਕੀ ਮਾਫ ਕਰਨਾ ਬਾਈ, ਟਰਾਲੀਆਂ ਲੈ ਗਏ। ਧਰਨਾ ਦੇਣਾ ਸੰਵਿਧਾਨਕ ਹੱਕ ਆ। ਧਰਨੇ ਜਿਹੜੇ ਦੇ ਰਹੇ ਕਿਸਾਨਾਂ ਦੇ ਉੱਤੇ ਲਾਠੀ ਚਾਰਜ, ਉਹਨਾਂ ਦਾ ਸਮਾਨ ਚੱਕ ਕੇ ਲੈ ਗਏ। ਇਦੋਂ ਮਾੜਾ ਕੀ ਹੋ ਸਕਦਾ, ਇਦੋਂ ਬੁਰਾ ਕੀ ਹੋ ਸਕਦਾ? ਹੁਣ ਆ ਤੁਸੀਂ ਦੇਖ ਲਿਓ ਝੋਨੇ ਦੇ ਵਿੱਚ ਪਤਾ ਨਹੀਂ ਕਿੱਥੇ ਫਰਕ ਰਿਹਾ, ਉਹ ਵੀ ਗਲਤ ਨੀਤੀਆਂ ਦੇ ਨਾਲ ਹਰੇਕ ਮਤਲਬ ਕਿ ਜਿਹੜੀ ਝੋਨੇ ਦੀ ਪੈਦਾਵਾਰ ਆ ਬਹੁਤ ਘੱਟ ਹੋ ਰਹੀ ਆ, ਕਿਸਾਨਾਂ ਦੇ ਪੱਲੇ ਕੁਝ ਨਹੀਂ ਪੈ ਰਿਹਾ।
ਝਾੜ ਘਟਿਆ।
ਦੇਵੇ ਮੁਆਵਜ਼ਾ, ਸਰਕਾਰ ਬੜੇ ਬੜੇ ਵਾਅਦੇ ਕਰਦੀ ਸੀ ਕਿ ਗਰਦੌਰੀਆਂ ਬਾਅਦ ਚ ਹੁੰਦੀਆਂ ਰਿਹਾ ਕਰਨਗੀਆਂ, ਪਹਿਲਾਂ ਮੁਆਵਜ਼ਾ ਦੇਵਾਂਗੇ। ਮੁਹੱਲਿਆਂ ਚੋਂ ਸਰਕਾਰ ਚੱਲੂ, ਤੁਹਾਡੇ ਮੁਹੱਲੇ ਚੋਂ ਸਰਕਾਰ ਚੱਲੀ ਹੈ? ਕਿੱਥੇ ਸਰਕਾਰ ਚੱਲ ਰਹੀ ਹੈ? ਕਿਹੜੇ ਮੁਹੱਲੇ ਚੋਂ ਸਰਕਾਰ ਚੱਲ ਰਹੀ ਹੈ? ਹਰ ਫਰੰਟ ਤੇ ਧੋਖਾ। ਪੰਜ ਪੰਜ ਮਰਲਿਆਂ ਦੇ ਪਲਾਟ ਕਹੇ, ਪੰਜ ਪੰਜ ਮਰਲਿਆਂ ਦੇ ਪਲਾਟ ਕਹਿੰਦੇ ਉੱਤੇ ਮਕਾਨ, ਨਾ ਮਕਾਨ ਮਿਲੇ, ਨਾ ਪੰਜ ਮਰਲਿਆਂ ਦਾ ਪਲਾਟ ਮਿਲਿਆ, ਨਾ ਗਰੀਬ ਨੂੰ ਰੁਜ਼ਗਾਰ ਮਿਲਿਆ। ਇੱਥੋਂ ਤੱਕ ਕਿ ਕੁਛ ਸੈਂਟਰ ਦਾ, ਕੁਛ ਪੰਜਾਬ ਦੇ ਜਿਹੜਾ ਗਰੀਬ ਨੂੰ ਰੁਜ਼ਗਾਰ ਮਿਲਦਾ ਸੀ ਮਨਰੇਗਾ ਸਭ ਤੋਂ ਅਹਿਮ, ਉਹਦੇ 'ਚ ਹੀ ਮੈਂ ਕਹਿ ਸਕਦਾ ਵੀ ਇਹਨਾਂ ਦਾ ਉਹੀ ਉਹੀ ਜਿਹੜੀ ਪਾਲਿਸੀ ਇਹਨਾਂ ਨੇ ਬੰਦ ਕੀਤੀ ਆ ਸੈਂਟਰ ਸਰਕਾਰ ਨਾਲ ਰਲ ਕੇ, ਉਹੀ ਇਹਨਾਂ ਦਾ ਦਿਵਾਲਾ ਕੱਢ ਦੂ। ਕਿਉਂਕਿ ਗਰੀਬ ਦੇ ਚੁੱਲ੍ਹੇ ਦੀ ਜਦੋਂ ਅੱਗ ਠੰਡੀ ਹੁੰਦੀ ਆ ਨਾ, ਲੱਕੜਾਂ ਫੜ ਕੇ ਕਿੱਚੇ ਖਿੱਚਦੇ ਆ, ਉਹਦਾ ਕੋਈ ਬਦਲ ਕਿਤੇ ਨਹੀਂ ਨਿਕਲਦਾ। ਇਹਨਾਂ ਨੂੰ ਆਉਣ ਵਾਲੇ ਸਮੇਂ 'ਚ ਇਸ ਚੀਜ਼ ਦਾ ਸਬਕ ਮਿਲੂ। ਅੱਜ ਮਨਰੇਗਾ ਪੂਰੇ ਪੰਜਾਬ ਦੇ ਵਿੱਚ ਬੰਦ ਕੀਤਾ ਹੋਇਆ ਤੇ ਗਰੀਬ ਤਰਾਹ ਤਰਾਹ ਮਰ ਰਹੇ ਨੇ ਤੇ ਕਿਸੇ ਵੀ ਵਰਗ ਨੂੰ ਰੁਜ਼ਗਾਰ ਨਹੀਂ ਦੇ ਰਹੇ। ਮੈਂ ਕਹਿ ਸਕਦਾ ਇਹ ਸਰਕਾਰ ਦੀ ਮਿਲੀ ਭੁਗਤ। ਇਹ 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 ਰਾਜਾ ਵੜਿੰਗ ਨੂੰ ਜੇ ਵਾਕਈ ਹੁਣ ਆ ਡਿੰਪੀ ਹੋਰੀ ਪੁਤਲੇ ਸਾੜ ਰਹੇ ਆ, ਤੁਸੀਂ ਦੱਸ ਰਹੇ ਸੀ ਚੈਨਲਾਂ ਤੇ ਦੇਖ ਰਹੇ ਆ, ਜੇ ਇਹ ਵਾਕਈ ਉਹ ਆ ਡਿੰਪੀ ਐਮ ਐਲ ਏ ਆ, ਹੋਰ ਜੇ ਭਗਵੰਤ ਮਾਨ ਇੰਨਾ ਹੀ ਹਮਦਰਦੀ ਆ ਤਾਂ ਫੜ ਕੇ ਇਹਨੂੰ ਅੰਦਰ ਕਿਉਂ ਨਹੀਂ ਸਿੱਟਦਾ?
ਆਖਰੀ
ਉੱਥੇ ਹੀ ਤੁਰਿਆ ਫਿਰਦਾ, ਕਿਉਂ ਨਹੀਂ ਗ੍ਰਿਫਤਾਰੀ ਕੀਤੀ ਜਾ ਰਹੀ? ਐਸਸੀ ਐਕਟ ਦੇ ਵਿੱਚ ਜ਼ਮਾਨਤ ਨਹੀਂ ਆਪਾਂ ਨੂੰ ਪਤਾ, ਤਾਂ ਫਿਰ ਉਹਨਾਂ ਨੂੰ ਫੜ ਕੇ ਅੰਦਰ ਕਿਉਂ ਨਹੀਂ ਭੇਜ ਰਹੇ?
ਸਰਕਾਰ ਜੇ ਬਾਕੀ ਕਿਤੇ ਉਹ ਵੀ ਇਹੀ ਚੀਜ਼ ਆ, ਇਹ ਵੀ ਉਹੀ ਚੀਜ਼ ਆ, ਇਹ ਇਕੱਠੇ ਨੇ ਸਾਰੇ। ਉਹੀ ਗੱਲ ਆ ਵੀ ਗੰਗਾਧਾਰੀ ਸ਼ਕਤੀਮਾਨ ਆ, ਇੱਕੋ ਹੀ ਗੱਲ ਨੇ। ਇਹ ਜਾਣ ਕੇ ਹਮਦਰਦੀ ਲੈਣ ਵਾਸਤੇ ਆ। ਕੱਲ ਸੀਐਮ ਸਾਹਿਬ ਕਹਿ ਰਹੇ ਸੀ ਉਹਨੇ ਰਾਜੇ ਨੇ ਐਂ ਕੀਤਾ, ਫਿਰ ਜੇ ਰਾਜੇ ਨੇ ਐਂ ਕੀਤਾ ਤਾਂ ਫੜ ਕੇ ਉਹਨੂੰ ਅੰਦਰ ਕਿਉਂ ਨਹੀਂ ਦੇ ਰਹੇ? ਇੱਕ ਆ ਚਤੁਰਵੇਦੀ ਸੀ ਸ਼ਾਇਦ, ਉਹ ਉਹਨੇ ਰਾਜ ਸਭਾ ਦਾ ਕੋਈ ਫਾਰਮ ਭਰਿਆ ਸੀਗਾ ਤੇ ਉੱਥੇ ਦਾ ਤੁਸੀਂ ਪੁਲਿਸ ਭੇਜਤੀ ਚੰਡੀਗੜ੍ਹ, ਉੱਥੇ ਪੁਲਿਸ ਵੀ ਆਹਮਣੋ ਸਾਹਮਣੀ ਹੋ ਗਈ। ਤਾਂ ਜਦੋਂ ਤੁਸੀਂ ਉੱਥੇ ਭੇਜ ਸਕਦੇ ਹੋ ਪੁਲਿਸ, ਤਾਂ ਉਹ ਤਾਂ ਪੰਜਾਬ 'ਚ ਘੁੰਮ ਰਿਹਾ, ਹਜੇ ਤਾਈਂ ਗ੍ਰਿਫਤਾਰੀ ਕਿਉਂ ਨਹੀਂ? ਤੇ ਕਾਂਗਰਸ ਨੂੰ ਇਹ ਸਾਡਾ ਸਵਾਲ ਆ, ਖਾਸ ਕਰ ਸ਼ਡਿਊਲ ਸ਼ਡਿਊਲ ਕਾਸਟ ਸਮਾਜ ਦਾ, ਕਿ ਤੁਹਾਨੂੰ ਆਉਣ ਵਾਲੀ ਸਤਾਈ ਦੇ ਵਿੱਚ ਇਹਦੇ ਖਮਿਆਜੇ ਭੁਗਤਣੇ ਪੈਣਗੇ ਜੇ ਤੁਸੀਂ ਰਾਜਾ ਵੜਿੰਗ ਨੂੰ ਪੰਜਾਬ ਦੇ ਅਹੁਦੇ ਤੋਂ ਮੁਕਤ ਨਾ ਕੀਤਾ, ਇਹਨੂੰ ਪ੍ਰਧਾਨਗੀ ਤੋਂ ਤੁਰੰਤ ਹਟਾਇਆ ਜਾਵੇ।
ਲਾਸਟ ਸਵਾਲ ਆ, ਜਿਵੇਂ ਮੁੱਖ ਮੰਤਰੀ ਸਾਹਿਬ ਦੀ ਗੱਲ ਕਰੀ, ਅਰਵਿੰਦ ਕੇਜਰੀਵਾਲ ਸਾਹਿਬ ਤੇ ਮੁੱਖ ਮੰਤਰੀ ਸਾਹਿਬ ਪਿਛਲੇ ਦਿਨਾਂ ਚੋਣ ਕੰਪੇਨ ਕਰਦੇ ਇੱਕ ਬਿਆਨ ਦਿੰਦੇ ਨਜ਼ਰ ਆਉਂਦੇ ਨੇ, ਗੈਂਗਸਟਰਾਂ ਨੂੰ ਸਿੱਧੇ ਤੌਰ ਤੇ ਕਹਿੰਦੇ ਨਜ਼ਰ ਆਉਂਦੇ ਨੇ ਗੈਂਗਸਟਰ ਪੰਜਾਬ ਛੱਡ ਦੇਣ, ਬਹੁਤਾ ਜ਼ਿਆਦਾ ਸਮਾਂ ਨਹੀਂ ਆ, ਤੇ ਫਿਰ ਨੇ ਇੱਕ ਮਹੀਨਾ ਕਹਿੰਦੇ ਭਾਈ ਤੁਹਾਨੂੰ ਦਿੱਤਾ ਤੇ ਨਹੀਂ ਤਾਂ ਫਿਰ ਅਸੀਂ ਪੰਜਾਬ ਨੂੰ ਗੈਂਗਸਟਰ ਮੁਕਤ ਕਰ ਦਾਂਗੇ। ਲੱਗਦਾ ਕੋਈ ਇਸ ਬਿਆਨ 'ਚ ਸੱਚਾਈ?
ਸਭ ਬਹੁਤ ਕੁਝ ਕਹਿੰਦੇ ਸੀ, ਤਾਂ ਕਹਿੰਦੇ ਸੀ ਚਿੱਟਾ ਖਤਮ ਕਰ ਦਾਂਗੇ, ਹੋ ਗਿਆ। ਫਿਰ ਕਹਿੰਦੇ ਸੀ ਜੇ ਚਿੱਟਾ ਨਾ ਖਤਮ ਹੋਇਆ ਐਸਐਸਪੀ ਤੇ ਪਰਚਾ ਦੇ ਦਾਂਗੇ, ਡੀਸੀ ਤੇ ਪਰਚਾ ਦੇ ਦਾਂਗੇ। ਮੇਰੇ ਮਾਨਸਾ ਜ਼ਿਲ੍ਹੇ ਦੇ ਵਿੱਚ ਮੈਂ ਤੁਹਾਨੂੰ ਕਹਿ ਕਹਿੰਦੇ ਨੂੰ ਮੈਨੂੰ ਚੈਨਲ ਤੇ ਸ਼ਰਮ ਆਉਂਦੀ ਆ, ਕੋਈ ਆ ਤਲਵੰਡੀ ਸਾਬੋ ਲੈ ਚੱਲੋ ਹੁਣ ਚੱਲੋ ਨਾਲ, ਇੱਕ ਮਹਿਲਾ ਜਿੱਤੀ ਹੋਈ ਆ ਬਲਜਿੰਦਰ ਕੌਰ, ਆਮ ਆਦਮੀ ਪਾਰਟੀ ਦੀ ਆ, ਜਾਂ ਮੈਂ ਮਾਨਸਾ ਜ਼ਿਲ੍ਹੇ ਦੀ ਡੀਸੀ ਆ ਜਿਹੜੀ, ਉਹ ਵੀ ਇੱਕ ਔਰਤ ਆ। ਤੁਹਾਨੂੰ ਮੈਂ ਮਾਨਸਾ ਮਾਨਸਾ ਦੇ ਵਿੱਚ ਵੀਹ ਵੀਹ ਅੱਡੇ ਜਿੱਥੇ ਨੌਜਵਾਨ ਕੁੜੀਆਂ ਮਜਬੂਰੀ ਦੇ ਵਿੱਚ ਉਹਨਾਂ ਦਾ ਮਜਬੂਰੀ 'ਚ ਆਪਣਾ ਸ਼ੋਸ਼ਣ ਕਰਵਾ ਰਹੀਆਂ ਨੇ ਤੇ ਉਹ ਅੱਡੇ ਚੱਲ ਰਹੇ ਨੇ ਤੇ ਇਹਨਾਂ ਦੇ ਬੰਦੇ ਉਹਨਾਂ ਤੋਂ ਮਹੀਨੇ ਵਸੂਲ ਰਹੇ ਨੇ। ਇੱਕ ਮਾਨਸਾ ਜ਼ਿਲ੍ਹੇ ਦੀ ਡੀਸੀ ਇੱਕ ਮਹਿਲਾ ਨਵਜੋਤ ਕੌਰ ਹੋਵੇ ਤੇ ਮਾਨਸਾ ਦੇ ਵਿੱਚ ਹਸਪੀਟਲਾਂ ਦੇ ਵਿੱਚ ਡਾਕਟਰ ਨਾ ਹੋਣ। ਫਿਰ ਭਗਵੰਤ ਮਾਨ ਨੇ ਕਿਹਾ ਸੀ, ਡਾਇਰੈਕਟ ਕਿਹਾ ਸੀ ਇਹ ਕਿ ਜੇ ਕਿਤੋਂ ਚਿੱਟਾ ਫੜਿਆ ਜਾਂਦਾ ਉਹ ਉੱਥੋਂ ਦਾ ਡੀਸੀ ਤੇ ਐਸਐਸਪੀ ਜ਼ਿੰਮੇਵਾਰ ਹੋਵੇਗਾ। ਤੇ ਮਾਨਸਾ ਵਿੱਚ ਤਾਂ ਇੱਕ ਲੱਖ ਅੱਸੀ ਹਜ਼ਾਰ ਰੁਪਏ ਚ ਬਾਈ ਜੀ ਬੱਚਾ ਵਿਕ ਗਿਆ, ਚਿੱਟੇ ਵਾਸਤੇ ਬੱਚਾ ਵਿਕ ਗਿਆ। ਤਾਂ ਜਦੋਂ ਇੰਨੀ ਤੋੜ ਲੱਗੀ ਉਹਨਾਂ ਨੂੰ ਚਿੱਟੇ ਦੀ, ਤਾਂ ਉਹਨਾਂ ਨੇ ਇੱਕ ਬੱਚੇ ਨੂੰ ਵੇਚਤਾ, ਤਾਂ ਫਿਰ ਕਿਉਂ ਨਹੀਂ ਉਹ ਉੱਥੇ ਜਿਹੜੇ ਜ਼ਿੰਮੇਵਾਰ ਨੇ ਉਹਨਾਂ ਤੇ ਕਾਰਵਾਈ ਹੋਈ? ਕਿਉਂ ਨਹੀਂ ਦਿੱਤਾ ਡੀਸੀ ਤੇ ਪਰਚਾ? ਇਹ ਕਾਰਵਾਈ ਕਰਨੀ ਬਣਦੀ ਸੀ ਇੱਥੋਂ ਦੀ ਮਾਨਸਾ ਦੀ ਡੀਸੀ ਤੇ, ਪਰ ਪ੍ਰਸ਼ਾਸਨ ਕੁੰਭਕਰਨ ਦੀ ਨੀਂਦ ਸੁੱਤਾ ਹੋਇਆ। ਮੈਂ ਤੁਹਾਨੂੰ ਦੱਸਿਆ ਇਹ ਮਿਲੇ ਨੇ, ਇਕੱਠੇ ਨੇ, ਨਾ ਚਿੱਟਾ ਖਤਮ ਹੋਇਆ ਨਾ ਭ੍ਰਿਸ਼ਟਾਚਾਰ ਖਤਮ ਹੋਇਆ। ਮੈਨੂੰ ਦੱਸੋ ਵੀ ਕਿੱਥੇ ਭ੍ਰਿਸ਼ਟਾਚਾਰ ਖਤਮ ਆ ਤੇ ਕਿੱਥੇ ਚਿੱਟਾ ਖਤਮ ਆ? ਇਹ ਸਾਰੇ ਸਰਕਾਰ ਡਰਾਮੇ ਕਰ ਰਹੀ ਆ। ਇੱਕ ਸਿਰਫ ਇੱਕ ਇਹਨਾਂ ਦਾ ਯਤਨ ਆ ਜਿਹੜਾ ਗੈਂਗਸਟਰਾਂ ਦੀ ਗੱਲ ਕਰਦੇ ਨੇ, ਗੈਂਗਸਟਰ ਜਿਹੜਾ ਇਹ ਬਹੁਤ ਮਾੜਾ, ਪਰ ਉਹਨਾਂ ਦੇ ਪਰਿਵਾਰਾਂ ਨੂੰ ਕਹਿੰਦੇ ਅਸੀਂ ਮਾਰ ਦਾਂਗੇ ਜੀ, ਉਹ ਕਰ ਦਾਂਗੇ। ਇਹ ਗੈਂਗਸਟਰ ਪੈਦਾ ਕਿੱਥੋਂ ਹੋਏ, ਕਿਹਨੇ ਬਣਾਏ? ਇਹ ਕਹਿ ਦਿੰਦੇ ਨੇ ਪਿਛਲੀਆਂ ਸਰਕਾਰਾਂ ਨੇ ਬਣਾਏ। ਜੇ ਉਹ ਭਲਿਓ ਲੋਕੋ, ਜੇ ਪਿਛਲਿਆਂ ਨੇ ਬਣਾਏ ਸੀ ਤਾਂ ਹੀ ਤੁਹਾਨੂੰ ਲੈ ਕੇ ਆਏ ਸੀ ਪਿਛਲਿਆਂ ਨੂੰ ਹਟਾ ਕੇ।
ਤਾਂ ਹੀ ਤੁਹਾਡੀ ਸਰਕਾਰ ਚੁਣੀ ਸੀ ਤੇ ਤੁਹਾਡਾ ਤਾਂ ਉਹਨਾਂ ਦਾ ਫਰਜ਼ ਬਣਦਾ ਸੀ ਕਿ ਜੇ ਪਿਛਲੀਆਂ ਸਰਕਾਰਾਂ ਨੇ ਗੈਂਗਸਟਰ ਬਣਾਏ ਨੇ, ਤੁਹਾਡਾ ਐਂ ਕਹਿ ਕੇ ਪੱਲਾ ਝਾੜ ਕੇ ਤਾਂ ਨਹੀਂ ਕੰਮ ਬਣਨਾ, ਐਂ ਤਾਂ ਨਹੀਂ ਸਰਨਾ, ਤਾਂ ਤੁਸੀਂ ਉਹਨਾਂ ਨੂੰ ਸੁਧਾਰਨਾ ਸੀ। ਉਹਨਾਂ ਨੂੰ ਸਫਾ ਇੱਕ ਜਿਹੜੀ ਪਹਿਲੀ ਲਾਈਨ ਹੁੰਦੀ ਆ, ਉਹਨਾਂ ਨੂੰ ਕ੍ਰਾਈਮ ਛੁਡਾ ਕੇ ਇੱਕ ਇਨਸਾਨੀਅਤ ਦੀ ਜ਼ਿੰਦਗੀ ਦੇ ਵਿੱਚ ਲੈ ਕੇ ਆਉਣਾ ਸੀ। ਇਹ ਕਿਹਦਾ ਫਰਜ਼ ਸੀ? ਸਰਕਾਰ ਦਾ। ਤੁਹਾਡੇ ਤੋਂ ਇਹ ਹੱਲ ਨਹੀਂ ਹੋਇਆ। ਇਸ ਸਰਕਾਰ ਦੇ ਵਿੱਚ ਕਿੰਨਾ ਨੁਕਸਾਨ ਪੰਜਾਬ ਦੀ ਜਵਾਨੀ ਦਾ ਹੋਇਆ, ਕਿੰਨੇ ਖਿਡਾਰੀ ਯੋਗ ਸਾਡੇ ਮਾਰੇ ਗਏ ਗੈਂਗਸਟਰਾਂ ਵੱਲੋਂ, ਕਿੰਨੇ। ਇਹ ਤਾਂ ਬਸ ਸਿਰਫ ਕਹਿ ਦਿੰਦੇ ਨੇ ਪਿਛਲੀ ਸਰਕਾਰ ਦੇ ਪੈਦਾ ਕੀਤੇ ਹੋਏ ਨੇ। ਇਹ ਤਾਂ ਸਭ ਨੂੰ ਪਤਾ, ਪਿਛਲੀਆਂ ਸਰਕਾਰਾਂ ਨੇ ਜੇ ਪੈਦਾ ਕੀਤੇ ਆ ਤਾਂ ਹੀ ਤੁਹਾਨੂੰ ਲੋਕ ਲੈ ਕੇ ਆਏ ਸੀ। ਇਸ ਕਰਕੇ ਮੈਂ ਕਹਿ ਸਕਦਾ ਕਿ ਅੱਜ ਦਮਦਮਾ ਸਾਹਿਬ ਦੀ ਇਤਿਹਾਸਕ ਧਰਤੀ, ਜਿੱਥੇ ਪੰਜਵਾਂ ਤਖਤ ਆ, ਆ ਹੁਣੇ ਵਿਜ਼ਿਟ ਕਰ ਲਓ ਚੈਨਲਾਂ ਦੀ, ਮੈਂ ਬੰਦੇ ਦੇ ਦਿੰਦਾ ਦੋ, ਕਿੰਨੇ ਅੱਡੇ ਰੈਕਟ ਚੱਲ ਰਹੇ ਨੇ ਇੱਥੇ, ਕਿਉਂਕਿ ਦੂਰੋਂ ਦੂਰੋਂ ਦੁਨੀਆ ਆਉਂਦੀ ਆ, ਯੂਨੀਵਰਸਿਟੀਆਂ ਨੇ ਪੜ੍ਹਨ ਵਾਸਤੇ ਵਿਦਿਆਰਥੀ ਆਉਂਦੇ ਨੇ, ਸਾਰੇ ਗਲਤ ਰਸਤਿਆਂ ਤੇ ਪੈ ਰਹੇ ਨੇ। ਇੰਨੇ ਇੰਨੇ ਜਿਹੜੇ ਆ ਛੋਟੇ ਛੋਟੇ ਥਾਂ ਥਾਂ ਤੇ ਹੋਟਲ ਖੁੱਲ੍ਹ ਰਹੇ ਨੇ। ਤੁਹਾਨੂੰ ਕੀ ਲੱਗਦਾ ਵੀ ਇੱਥੇ ਬਸ ਖਾਣਾ ਖਾਣ ਵਾਸਤੇ ਹੀ ਉਹ ਆ? ਜਿੱਥੇ ਕਮਰੇ ਨੇ ਉੱਥੇ ਜਾਂਚ ਕਰੋ। ਮੇਰੇ ਸਰਦੂਲਗੜ੍ਹ ਜਾ ਕੇ ਦੇਖ ਲਓ, ਮਾਨਸਾ ਜਾ ਕੇ ਦੇਖ ਲਓ, ਬੁਢਲਾਡੇ ਆ, ਬੁਢਲਾਡੇ ਤਾਂ ਕੱਲ੍ਹ ਪਰਸੋਂ ਇੱਕ ਨਾਰਮਲ ਜੀ ਵੈਸੀ ਰੇਡ ਕਰਤੀ ਬਾਈ ਜੀ, ਇੱਕ ਇੱਕ ਹੋਟਲ ਦੇ ਵਿੱਚੋਂ ਗਿਆਰਾਂ ਬਾਰਾਂ ਮਹਿਲਾਵਾਂ, ਗਿਆਰਾਂ ਬਾਰਾਂ ਮਹਿਲਾਵਾਂ ਤੇ ਘੱਟੋ ਘੱਟ ਦਸ ਬਾਰਾਂ ਵਿਅਕਤੀ, ਬਰੇਟੇ ਥਾਣੇ 'ਚ ਪਰਚਾ ਦਰਜ ਹੋਇਆ ਪਰਸੋਂ ਹੀ। ਸ਼ਰੇਆਮ ਜਿਸਮ ਫਰੋਸ਼ੀ ਦੇ ਧੰਦੇ ਮੈਂ ਕਹਿਣਾ ਪੂਰੇ ਪੰਜਾਬ ਦੇ ਵਿੱਚ ਚੱਲ ਰਹੇ ਨੇ ਤੇ ਸਰਕਾਰਾਂ ਸੁੱਤੀਆਂ ਹੋਈਆਂ। ਇੱਥੇ ਤਾਂ ਗੁਰੂ ਦੀ ਧਰਤੀ ਸੀ ਤੇ ਤਾਂ ਇਹ ਇਹ ਇਸ ਵੱਲ ਕੌਣ ਗੌਰ ਕਰੂਗਾ? ਤੇ ਮੈਂ ਕਹਿ ਸਕਦਾ ਕਿ ਡੀਸੀ, ਜਿਹੜੇ ਡੀਸੀ ਨੇ, ਮਾਨਯੋਗ ਐਸਐਸਪੀ ਸਾਹਿਬ ਨੇ, ਡੀਸੀ ਸਾਹਿਬ ਨੇ, ਸਾਡੇ ਤਾਂ ਮਾਨਸਾ ਵਾਲੀ ਡੀਸੀ ਕੁੰਭਕਰਨ ਦੀ ਨੀਂਦ ਸੁੱਤੀ ਹੋਈ ਹੈ। ਮਕਾਨ ਮਾਨਸਾ ਬੁਢਲਾਡਾ ਜਾ ਕੇ ਦੇਖ ਲਓ, ਮਾਨਸਾ ਜਾ ਕੇ ਦੇਖ ਲਓ, ਵਿਕਾਸ ਪੱਖੋਂ ਬੁਰਾ ਹਾਲ ਆ। ਡੀਸੀ ਸਿਰਫ ਇੱਕ ਨੀਂਹ ਪੱਥਰ ਨਾਲ ਫੋਟੋਆਂ ਖੜਾ ਕੇ ਚੱਲਦੀ ਬਣਦੀ ਹੈ, ਕੋਈ ਕਿਤੇ ਕੁਛ ਨਹੀਂ। ਉਹਦੇ ਨੱਕ ਹੇਠ ਇਹ ਸਾਰਾ ਕੰਮ ਜ਼ਿਲ੍ਹਾ ਪ੍ਰਸ਼ਾਸਨ ਦੇ ਹੇਠ ਮਾਨਸਾ ਜ਼ਿਲ੍ਹੇ ਦੇ ਵਿੱਚ ਹੋਈ ਜਾਂਦਾ, ਬਠਿੰਡੇ ਦੇ ਵਿੱਚ ਹੋਈ ਜਾਂਦਾ। ਕਿਉਂ ਨਹੀਂ ਸਰਕਾਰ ਇਹਨਾਂ ਦੀ ਜ਼ਿੰਮੇਵਾਰੀ ਤੈਅ ਕਰਦੀ? ਇਹ ਇੱਕ ਸੋਚਣਾ ਫਰਜ਼ ਆ, ਕਿਉਂਕਿ ਪਰ ਉਹਨਾਂ ਉੱਤੋਂ ਤੱਕ ਮਹੀਨੇ ਜਾਂਦੇ ਨੇ, ਇਹਨਾਂ ਦੇ ਵਿਧਾਇਕਾਂ ਤੱਕ ਮਹੀਨੇ ਜਾਂਦੇ ਨੇ। ਇਹ ਸਾਡਾ ਦੁਖਾਂਤ ਆ ਕਿ ਪੰਜਾਬ ਦੇ ਲੋਕਾਂ ਨੇ ਅੱਕ ਕੇ ਸਰਕਾਰ ਚੁਣੀ ਸੀ ਤੇ ਜਿਹੜੇ ਇੱਥੇ ਮੈਂ ਕਹਿਣਾ ਅਫਸਰ ਦਿੱਤੇ ਨੇ ਇੱਕ ਨੰਬਰ ਦੇ ਭ੍ਰਿਸ਼ਟ, ਇੱਕ ਨੰਬਰ ਦੇ ਭ੍ਰਿਸ਼ਟ। ਸਾਡੇ ਤਾਂ ਖਾਸ ਕਰਕੇ ਮਾਨਸਾ ਜ਼ਿਲ੍ਹੇ ਦੀ ਜਿਹੜੀ ਡੀਸੀ ਆਈ ਆ, ਕਿਉਂਕਿ ਅਸੀਂ ਦੇਖਦੇ ਹਾਂ ਕਿ ਇੱਥੇ ਵੀ ਆਹ ਧੰਦਾ, ਇੱਥੇ ਵੀ ਆਹ ਚੱਲ ਰਿਹਾ। ਵਿਕਾਸ ਪੱਖੋਂ ਹੋਸਪਿਟਲਾਂ ਦੇ ਵਿੱਚ ਡਾਕਟਰ ਨਹੀਂ, ਲੋਕ ਤਰਾਹ ਤਰਾਹ, ਤੇ ਡੀਸੀ ਸਿਰਫ ਆਪਦੀ ਮੌਜਾਂ ਨਾਲ ਸਿਰਫ ਆਪਦੇ ਸਿਸਟਮ ਦੇ ਵਿੱਚ ਲੱਗੇ ਹੋਏ ਨੇ। ਕੋਈ ਨਹੀਂ, ਸਮਾਂ ਆਉਣ ਦੇ। ਇਸ ਵਾਰ ਲੋਕ ਬਦਲਾਵ ਚਾਹ ਰਹੇ ਨੇ। ਸਾਨੂੰ ਲੱਗਦਾ ਕਿ ਬਹੁਜਨ ਸਮਾਜ ਪਾਰਟੀ ਬੜੀ ਮਿਹਨਤ ਕਰ ਰਹੀ ਆ। ਪੰਜਾਬ ਸੰਭਾਲੋ ਅਸੀਂ ਮੁਹਿੰਮ ਚਲਾਈ ਹੋਈ ਆ ਤੇ ਕਾਫੀ ਸੀਟਾਂ ਦੇ ਉੱਤੇ ਬਹੁਜਨ ਸਮਾਜ ਪਾਰਟੀ ਮਜ਼ਬੂਤ ਆ। ਜੇ ਅਸੀਂ ਸੱਤਾ ਦੇ ਵਿੱਚ ਆਏ ਤਾਂ ਜਿਹੜੀ ਭ੍ਰਿਸ਼ਟ ਅਫਸਰ ਨੇ, ਜਿਵੇਂ ਆ ਮੈਂ ਕਹਿ ਸਕਦਾ ਨਵਜੋਤ ਕੌਰ, ਜਿਹੜੇ ਇਸ ਤਰ੍ਹਾਂ ਦੇ ਮਾਨਸਾ ਜ਼ਿਲ੍ਹੇ ਦੇ ਵਿੱਚ ਕੰਮ ਕਰਾ ਰਹੀ ਹੈ, ਇਹਨਾਂ ਨੂੰ ਸਬਕ ਸਿਖਾਵਾਂਗੇ, ਇਹਨਾਂ ਨੂੰ ਲੋਕਾਂ ਦੀ ਕਚਹਿਰੀ ਦੇ ਵਿੱਚ ਲੈ ਕੇ ਆਵਾਂਗੇ।
ਜੀ, ਸਮਾਂ ਦਿੱਤਾ ਬਾਈ ਜੀ, ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ।
ਸੋ ਮੇਰੇ ਨਾਲ ਬਹੁਜਨ ਸਮਾਜ ਪਾਰਟੀ ਤੋਂ ਬਾਈ ਕੁਲਦੀਪ ਸਰਦੂਲਗੜ੍ਹ ਹੋਰੀਂ ਸੀ। ਉਹ ਕਹਿੰਦੇ ਨੇ ਕਿ ਜੇਕਰ ਉਹ ਕਹਿੰਦੇ ਨੇ ਕਿ ਵਾਕਿਆ ਦੇ ਵਿੱਚ ਇਹ ਬਿਆਨ ਜਿਹੜਾ ਕਾਂਗਰਸ ਦੀ ਮਾਨਸਿਕਤਾ ਦੇ ਵਿੱਚੋਂ ਨਿਕਲਿਆ ਹੋਇਆ, ਕਿਉਂਕਿ ਜਿਸ ਵੇਲੇ ਪ੍ਰਤਾਪ ਸਿੰਘ ਬਾਜਵਾ ਹੋਰਾਂ ਦੇ ਵੱਲੋਂ ਵੀ ਦਲਿਤ ਭਾਈਚਾਰੇ ਦੇ ਲਈ ਐਸਾ ਬਿਆਨ ਆਉਂਦਾ ਆ, ਸੁਨੀਲ ਜਾਖੜ ਹੋਰਾਂ ਦੇ ਵੱਲੋਂ ਵੀ ਐਸਾ ਬਿਆਨ ਆਉਂਦਾ ਆ, ਉਸ ਤੋਂ ਬਾਅਦ ਫਿਰ ਹੁਣ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਵੱਲੋਂ ਐਸਾ ਬਿਆਨ ਆਉਂਦਾ, ਤੇ ਕਹਿੰਦੇ ਨੇ ਕਿ ਦੋਨੋਂ ਮਿਲੇ ਹੋਏ ਨੇ। ਜੇਕਰ ਨਹੀਂ ਤਾਂ ਫਿਰ ਕਿਉਂ ਅਮਰਿੰਦਰ ਸਿੰਘ ਰਾਜਾ ਵੜਿੰਗ ਹਾਲੇ ਤੱਕ ਬਾਹਰ ਨੇ? ਕਿਉਂ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਚੁੱਕ ਕੇ ਜੇਲ੍ਹ ਦੇ ਵਿੱਚ ਜਿਹੜਾ ਹੈਗਾ ਉਹ ਨਹੀਂ ਸੁੱਟਿਆ ਜਾਂਦਾ? ਤੁਸੀਂ ਆਪਣੀ ਟਿੱਪਣੀ ਕਮੈਂਟ ਬਾਕਸ ਦੇ ਵਿੱਚ ਰੱਖਿਓ, ਤੁਹਾਡੀ ਟਿੱਪਣੀ ਬੜੀ ਅਹਿਮ ਹੈ। ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਨੂੰ ਇਜਾਜ਼ਤ, ਧੰਨਵਾਦ ਜੀ।